ਪਟਿਆਲਾ ਸੀਟ ਦੇ ਉੱਤੇ ਕੱਲ ਬੀਜੇਪੀ ਨੂੰ ਜੁਆਇਨ ਕੀਤਾ ਮਹਾਰਾਣੀ ਪਰਨੀਤ ਕੌਰ ਨੇ। ਉਹਨਾਂ ਦੇ ਸਮਰਥਕ ਬੜੀਆਂ ਬੜੀਆਂ ਗੱਲਾਂ ਵੀ ਕਰ ਰਹੇ ਨੇ, ਮਹਾਰਾਣੀ ਸਾਹਿਬ ਇੰਨੇ ਵਾਰ ਜਿੱਤੇ, ਇੰਨੇ ਵਾਰ ਜਿੱਤੇ, ਉਹਨਾਂ ਨੇ ਕੰਮ ਜੋ ਕੀਤੇ ਨੇ ਉਹਨਾਂ ਨੂੰ ਗਿਣਿਆ ਜਾ ਰਿਹਾ ਹੈ। ਕੀ ਕਹਿੰਦੇ ਹੋ ਵੀ ਕਿਸ ਤਰ੍ਹਾਂ ਉੱਭਰ ਕੇ ਆਉਣਗੇ ਇਸ ਵਾਰ?
ਜਿਹੜੀ ਤੁਸੀਂ ਪਟਿਆਲਾ ਸੀਟ ਦੀ ਗੱਲ ਕੀਤੀ ਹੈ, 1952 ਦੇ ਵਿੱਚ ਪਹਿਲੀ ਚੋਣ ਜਿਹੜੀ ਹੈ ਪਟਿਆਲਾ ਲੋਕ ਸਭਾ ਦੀ ਪਟਿਆਲਾ ਦੇ ਵਿੱਚ ਹੋਈ ਸੀ ਤੇ ਲਗਾਤਾਰ ਕਬਜ਼ਾ ਜਿਹੜਾ ਸੀ ਉਹ ਕਾਂਗਰਸ ਦਾ ਰਿਹਾ।
ਜੀ।
ਜੇ ਗੱਲ ਕਰੀਏ 1977 ਦੀ ਤਾਂ 77 ਦੇ ਵਿੱਚ ਗੁਰਚਰਨ ਸਿੰਘ ਜਿਹੜੇ ਟੌਹੜਾ ਨੇ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੰਸਦ ਦੀਆਂ ਪੌੜੀਆਂ ਚੜ੍ਹੇ ਸਨ। ਮਹਾਰਾਣੀ ਪਰਨੀਤ ਕੌਰ 4 ਵਾਰੀ ਇੱਥੋਂ ਚੋਣ ਲੜੇ ਨੇ, ਇੱਕ ਵਾਰੀ ਕੇਂਦਰੀ ਵਿਦੇਸ਼ ਰਾਜ ਮੰਤਰੀ ਵੀ ਰਹੇ ਨੇ। ਹੋਰ ਮੈਂ ਵਾਧਾ ਕਰਨਾ ਚਾਹੁੰਦਾ ਤੁਹਾਡੀ ਜਾਣਕਾਰੀ ਦੇ ਵਿੱਚ, ਸੰਤਰਾਮ ਜਿਹੜੇ ਸਿੰਗਲਾ ਨੇ, ਵਿਜੇਂਦਰ ਸਿੰਗਲਾ ਦੇ ਫਾਦਰ, ਉਹ ਵੀ ਲੋਕ ਸਭਾ ਇੱਥੋਂ ਜਿੱਤੇ ਹੋਏ ਨੇ।
ਜੀ।
ਤੇ ਆਮ ਆਦਮੀ ਪਾਰਟੀ ਨੇ ਕਿਤੇ ਨਾ ਕਿਤੇ 2014 ਦੇ ਵਿੱਚ ਜਦੋਂ ਧਰਮਵੀਰ ਗਾਂਧੀ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਮੋਤੀ ਮਹਿਲ ਦੀਆਂ ਜਿਹੜੀਆਂ ਚੂਲਾਂ ਨੇ ਉਹ ਹਿੱਲੀਆਂ ਸਨ ਤੇ ਧਰਮਵੀਰ ਗਾਂਧੀ ਆਮ ਆਦਮੀ ਪਾਰਟੀ ਵੱਲੋਂ ਜਿੱਤ ਕੇ ਮੈਂਬਰ ਪਾਰਲੀਮੈਂਟ ਬਣੇ ਤੇ 20,000 ਦੇ ਕਰੀਬ ਜਿਹੜੀ ਚੋਣ ਹੈ ਉਹ ਮਹਾਰਾਣੀ ਹਾਰੀ ਸੀ।
ਐਮਪੀ।
ਤਾਂ 2019 ਦੇ ਵਿੱਚ ਮਹਾਰਾਣੀ ਪਰਨੀਤ ਕੌਰ ਨੇ ਜਿਹੜੇ ਨੇ 1,62,000 ਵੋਟਾਂ ਤੇ ਜਿੱਤੇ ਸਨ। ਉਹਨਾਂ ਦਾ ਮੁਕਾਬਲਾ ਸੀ ਚਿਹਰੇ ਸੁਰਜੀਤ ਸਿੰਘ ਰਖੜਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਸਾਂਝੇ ਉਮੀਦਵਾਰ ਸਨ।
ਜੀ।
ਸੋ ਰਖੜਾ ਸਾਹਿਬ ਦੀ ਗੱਲ ਕਰੀਏ, ਰਖੜਾ ਸਾਹਿਬ ਨੇ ਵੀ 3,69,000 ਵੋਟਾਂ ਪ੍ਰਾਪਤ ਕਰਕੇ ਜਿਹੜਾ ਵੋਟ ਪ੍ਰਤੀਸ਼ਤ ਡਿੱਗਿਆ ਸੀ 2014 ਦੇ ਵਿੱਚ, ਉਦੋਂ ਅਕਾਲੀ ਦਲ ਦਾ ਵੋਟ ਪ੍ਰਤੀਸ਼ਤ 30 ਪੁਆਇੰਟ ਕੁਛ ਸੀ, ਰਖੜਾ ਨੇ 31.34 ਤੇ ਲਿਆਂਦਾ,
ਮਤਲਬ ਪਿਛਲੀ ਵਾਰੀ ਅਕਾਲੀ ਦਲ ਦਾ ਵੋਟ ਪਰਸੈਂਟ ਵਧਿਆ ਸੀ, ਪਰ ਜਿੱਤ ਨਹੀਂ ਮਿਲੀ।
ਵਧਿਆ ਸੀ, ਮਤਲਬ ਵੀ ਜਿਹੜਾ ਜਿੱਤ ਨਹੀਂ ਮਿਲੀ। ਸੋ ਇਸ ਦੇ ਨਾਲ ਹੀ ਜਿਹੜੀ ਤੁਸੀਂ ਹੁਣ ਗੱਲ ਕੀਤੀ ਹੈ ਵੀ ਪਰਨੀਤ ਕੌਰ ਸਿੱਧੇ ਰੂਪ ਦੇ ਵਿੱਚ ਬੀਜੇਪੀ ਪਰਿਵਾਰ ਦਾ ਅੰਗ ਹਿੱਸਾ ਬਣ ਚੁੱਕੇ ਨੇ। ਜੇ ਮੈਂ ਹੁਣ ਗੱਲ ਕਰਾਂ ਤਾਂ ਸਿਆਸਤ ਮੋਤੀ ਮਹਿਲ ਦੇ ਆਲੇ ਦੁਆਲੇ ਹੀ ਮਕਬੂਲ ਜੀ ਘੁੰਮੀ ਹੈ। ਸੋ ਕੈਪਟਨ ਅਮਰਿੰਦਰ ਸਿੰਘ 9.5 ਸਾਲ ਪੰਜਾਬ ਦੇ ਜਿਹੜੇ ਨੇ ਉਹ ਮੁੱਖ ਮੰਤਰੀ ਵਜੋਂ ਵਿਚਰੇ ਨੇ। ਕਿਤੇ ਨਾ ਕਿਤੇ ਜਿਹੜੀ ਦੂਜੀ ਟਰਮ ਸੀ, ਸ਼ੰਕੇ ਜਿਹੜੇ ਕਾਂਗਰਸ ਨੂੰ ਸਾਹਮਣੇ ਆਏ ਤੇ ਨਵਜੋਤ ਸਿੰਘ ਸਿੱਧੂ ਨੇ ਵੀ ਕਿਤੇ ਰੋਲਾ ਪਾਇਆ, ਸੈਟੀਸਫਾਈਡ ਨਹੀਂ ਸਨ ਐਮਐਲਏ, ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਸਿੰਘ ਤੋਂ ਅਸਤੀਫਾ ਲੈ ਲਿਆ ਗਿਆ ਸੀ।
ਚੋਣ ਜਾਬਤਾ ਲੱਗਣ 'ਚ ਥੋੜਾ ਸਮਾਂ ਬਾਕੀ ਹੈ। ਖਾੜਾ ਭਖ ਚੁੱਕਿਆ ਲੋਕ ਸਭਾ ਚੋਣਾਂ ਦਾ। ਅੱਜ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਪੰਜਾਬ ਦੀਆਂ 13 ਸੀਟਾਂ ਵੈਸੇ ਤਾਂ ਅਹਿਮ ਨੇ, ਪਰ ਉਹ ਸਾਰੀਆਂ ਸੀਟਾਂ ਦੇ ਵਿੱਚੋਂ ਜੇ ਗੱਲ ਕਰੀਏ ਪਟਿਆਲਾ ਲੋਕ ਸਭਾ ਦੀ, ਤਾਂ ਪਟਿਆਲਾ ਹੌਟ ਸੀਟ ਮੰਨੀ ਜਾ ਰਹੀ ਹੈ, ਕਿਉਂਕਿ ਮਹਾਰਾਣੀ ਪਰਨੀਤ ਕੌਰ ਨੇ ਕੱਲ ਬੀਜੇਪੀ ਨੂੰ ਜੁਆਇਨ ਕਰ ਲਿਆ।
ਇਲੈਕਸ਼ਨ ਦੇ ਵਿੱਚ ਬੀਜੇਪੀ ਉਹਨਾਂ ਨੂੰ ਹੀ ਉਤਾਰੂਗੀ। ਤੇ ਉਧਰੋਂ ਆਮ ਆਦਮੀ ਪਾਰਟੀ ਨੇ ਆਪਣੇ ਸੀਨੀਅਰ ਨੇਤਾ ਡਾਕਟਰ ਬਲਬੀਰ ਸਿੰਘ, ਜੋ ਹੈਲਥ ਮਿਨਿਸਟਰ ਨੇ, ਉਹਨਾਂ ਨੂੰ ਮੈਦਾਨ 'ਚ ਉਤਾਰਤਾ। ਬਾਕੀ ਜਿਹੜੇ ਆਉਣ ਵਾਲੇ ਚਿਹਰੇ ਨੇ, ਉਹ ਵੀ ਜਲਦੀ ਸਾਫ਼ ਹੋ ਜਾਣਗੇ। ਪਟਿਆਲੇ ਦੀ ਸੀਟ ਤੇ ਝਾਤ ਮਾਰਾਂਗੇ, ਜਿਹੜੇ ਜਿਹੜੇ ਵੀ ਇੱਥੋਂ ਜਿੱਤ ਕੇ ਗਏ ਨੇ, ਕਿੰਨੀਆਂ ਕਿੰਨੀਆਂ ਵੋਟਾਂ ਤੇ ਜਿੱਤੇ ਨੇ, ਕਿਹਨਾਂ ਕਿਹਨਾਂ ਨੇ ਆਪਣਾ ਇੱਥੇ ਜ਼ੋਰ ਲਾਇਆ ਤੇ ਕੰਮ ਕੀਤੇ ਨੇ, ਚੰਗੇ ਕੰਮ ਕਰਕੇ ਉਹ ਅੱਜ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਕਿਹੜੇ ਕਿਹੜੇ ਉਹ ਲੀਡਰ ਨੇ। ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਸੀਨੀਅਰ ਜਰਨਲਿਸਟ, ਸੀਨੀਅਰ ਪੱਤਰਕਾਰ, ਬਾਬੂਸ਼ਾਹੀ ਟਾਈਮ ਤੋਂ ਬਿਕਰਮਜੀਤ ਸਾਡੇ ਨਾਲ ਜੁੜੇ ਨੇ। ਬਾਈ ਜੀ, ਸਵਾਗਤ ਹੈ।
ਸ਼ਬਦਾਂ ਦੀ ਤਾਕਤ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚੋਣ ਜਾਬਤਾ ਲੱਗਣ ਥੋੜਾ ਸਮਾਂ ਬਾਕੀ ਹੈ, ਬਿਗਲ ਵੱਜ ਚੁੱਕਿਆ ਹੈ। ਪਟਿਆਲਾ ਸੀਟ ਦੀ ਗੱਲ ਕਰਦੇ ਹਾਂ। ਅਹਿਮ ਸੀਟਾਂ ਨੇ ਵੈਸੇ ਤਾਂ ਪੰਜਾਬ ਦੀਆਂ ਸਾਰੀਆਂ। ਪਟਿਆਲਾ ਸੀਟ ਦੇ ਉੱਤੇ ਕੱਲ ਬੀਜੇਪੀ ਨੂੰ ਜੁਆਇਨ ਕੀਤਾ ਮਹਾਰਾਣੀ ਪਰਨੀਤ ਕੌਰ ਨੇ। ਉਹਨਾਂ ਦੇ ਸਮਰਥਕ ਬੜੀਆਂ ਬੜੀਆਂ ਗੱਲਾਂ ਵੀ ਕਰ ਰਹੇ ਨੇ, ਮਹਾਰਾਣੀ ਸਾਹਿਬ ਇੰਨੇ ਵਾਰ ਜਿੱਤੇ, ਇੰਨੇ ਵਾਰ ਜਿੱਤੇ। ਉਹਨਾਂ ਨੇ ਕੰਮ ਜੋ ਕੀਤੇ ਨੇ, ਉਹਨਾਂ ਨੂੰ ਗਿਣਿਆ ਜਾ ਰਿਹਾ ਹੈ। ਕੀ ਕਹਿੰਦੇ ਹੋ ਵੀ ਕਿਸ ਤਰ੍ਹਾਂ ਉੱਭਰ ਕੇ ਆਉਣਗੇ ਇਸ ਵਾਰ?
ਬਿਲਕੁਲ ਮਕਬੂਲ ਜੀ, ਜਿਹੜੀ ਤੁਸੀਂ ਪਟਿਆਲਾ ਸੀਟ ਦੀ ਗੱਲ ਕੀਤੀ ਹੈ, 1952 ਦੇ ਵਿੱਚ ਪਹਿਲੀ ਚੋਣ ਜਿਹੜੀ ਹੈ ਪਟਿਆਲਾ ਲੋਕ ਸਭਾ ਦੀ ਪਟਿਆਲਾ ਦੇ ਵਿੱਚ ਹੋਈ ਸੀ ਤੇ ਲਗਾਤਾਰ ਕਬਜ਼ਾ ਜਿਹੜਾ ਸੀ ਉਹ ਕਾਂਗਰਸ ਦਾ ਰਿਹਾ ਜੇ ਗੱਲ ਕਰੀਏ 1977 ਦੀ ਤਾਂ 77 ਦੇ ਵਿੱਚ ਗੁਰਚਰਨ ਸਿੰਘ ਜਿਹੜੇ ਟੌਹੜਾ ਨੇ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੰਸਦ ਦੀਆਂ ਪੌੜੀਆਂ ਚੜ੍ਹੇ ਸਨ।
ਜੀ।
ਇਸ ਤੋਂ ਬਾਅਦ ਤੁਹਾਨੂੰ ਮੈਂ ਯਾਦ ਕਰਾਉਣਾ ਵੀ ਮਾਤਾ ਮਹਿੰਦਰ ਕੌਰ, ਕੈਪਟਨ ਅਮਰਿੰਦਰ ਸਿੰਘ ਦੀ ਮਾਤਾ ਜੀ ਨੇ ਚੋਣ ਲੜੀ, ਉਹ ਵੀ ਜਿੱਤ ਕੇ ਸੰਸਦ 'ਚ ਪਹੁੰਚੇ ਸਨ। ਕੈਪਟਨ ਅਮਰਿੰਦਰ ਸਿੰਘ ਖੁਦ ਆਪ ਲੋਕ ਸਭਾ ਚੋਣ ਲੜ ਕੇ ਪਹੁੰਚੇ ਤੇ ਮਹਾਰਾਣੀ ਪਰਨੀਤ ਕੌਰ ਚਾਰ ਵਾਰੀ ਇੱਥੋਂ ਚੋਣ ਲੜੇ ਨੇ, ਇੱਕ ਵਾਰੀ ਕੇਂਦਰੀ ਵਿਦੇਸ਼ ਰਾਜ ਮੰਤਰੀ ਵੀ ਰਹੇ ਨੇ। ਹੋਰ ਮੈਂ ਵਾਧਾ ਕਰਨਾ ਚਾਹੁੰਦਾ ਤੁਹਾਡੀ ਜਾਣਕਾਰੀ ਦੇ ਵਿੱਚ, ਸੰਤਰਾਮ ਜਿਹੜੇ ਸਿੰਗਲਾ ਨੇ, ਵਿਜੇਂਦਰ ਸਿੰਗਲਾ ਦੇ ਫਾਦਰ, ਉਹ ਵੀ ਲੋਕ ਸਭਾ ਇੱਥੋਂ ਜਿੱਤੇ ਹੋਏ ਨੇ ਤੇ ਆਮ ਆਦਮੀ ਪਾਰਟੀ ਨੇ ਕਿਤੇ ਨਾ ਕਿਤੇ 2014 ਦੇ ਵਿੱਚ ਜਦੋਂ ਧਰਮਵੀਰ ਗਾਂਧੀ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਮੋਤੀ ਮਹਿਲ ਦੀਆਂ ਜਿਹੜੀਆਂ ਚੂਲਾਂ ਨੇ ਉਹ ਹਿੱਲੀਆਂ ਸਨ ਤੇ ਧਰਮਵੀਰ ਗਾਂਧੀ ਆਮ ਆਦਮੀ ਪਾਰਟੀ ਵੱਲੋਂ ਜਿੱਤ ਕੇ ਮੈਂਬਰ ਪਾਰਲੀਮੈਂਟ ਬਣੇ ਤੇ 20,000 ਦੇ ਕਰੀਬ ਜਿਹੜੀ ਚੋਣ ਹੈ ਉਹ ਮਹਾਰਾਣੀ ਹਾਰੀ ਸੀ।
ਜੀ।
ਤੇ 2019 ਦੇ ਅੰਕੜਿਆਂ ਦੀ ਗੱਲ ਕਰਾਂ ਤਾਂ 2019 ਦੇ ਵਿੱਚ ਮਹਾਰਾਣੀ ਪਰਨੀਤ ਕੌਰ ਨੇ ਜਿਹੜੇ ਨੇ 1,62,000 ਵੋਟਾਂ ਤੇ ਜਿੱਤੇ ਸਨ। ਉਹਨਾਂ ਦਾ ਮੁਕਾਬਲਾ ਸੀ ਚਿਹਰੇ ਸੁਰਜੀਤ ਸਿੰਘ ਰਖੜਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਸਾਂਝੇ ਉਮੀਦਵਾਰ ਸਨ ਸੋ ਰਖੜਾ ਸਾਹਿਬ ਦੀ ਗੱਲ ਕਰੀਏ, ਰਖੜਾ ਸਾਹਿਬ ਨੇ ਵੀ 3,69,000 ਵੋਟਾਂ ਪ੍ਰਾਪਤ ਕਰਕੇ ਜਿਹੜਾ ਵੋਟ ਪ੍ਰਤੀਸ਼ਤ ਡਿੱਗਿਆ ਸੀ 2014 ਦੇ ਵਿੱਚ, ਉਦੋਂ ਅਕਾਲੀ ਦਲ ਦਾ ਵੋਟ ਪ੍ਰਤੀਸ਼ਤ 30 ਪੁਆਇੰਟ ਕੁਛ ਸੀ, ਰਖੜਾ ਨੇ 31.34 ਤੇ ਲਿਆਂਦਾ।
ਜੀ। ਮਤਲਬ ਪਿਛਲੀ ਵਾਰੀ ਅਕਾਲੀ ਦਲ ਦਾ ਵੋਟ ਪਰਸੈਂਟ ਵਧਿਆ ਸੀ।
ਵਧਿਆ ਸੀ, ਮਤਲਬ ਵੀ ਜਿੱਤ ਨਹੀਂ ਮਿਲੀ।
ਪਰ ਜਿੱਤ ਨਹੀਂ ਮਿਲੀ।
ਸੋ ਇਸ ਦੇ ਨਾਲ ਹੀ ਜਿਹੜੀ ਤੁਸੀਂ ਹੁਣ ਗੱਲ ਕੀਤੀ ਹੈ ਵੀ ਪਰਨੀਤ ਕੌਰ ਸਿੱਧੇ ਰੂਪ ਦੇ ਵਿੱਚ ਬੀਜੇਪੀ ਪਰਿਵਾਰ ਦਾ ਅੰਗ ਹਿੱਸਾ ਬਣ ਚੁੱਕੇ ਨੇ। ਜੇ ਮੈਂ ਹੁਣ ਗੱਲ ਕਰਾਂ ਤਾਂ ਸਿਆਸਤ ਮੋਤੀ ਮਹਿਲ ਦੇ ਆਲੇ ਦੁਆਲੇ ਹੀ ਮਕਬੂਲ ਜੀ ਘੁੰਮੀ ਹੈ। ਸੋ ਕੈਪਟਨ ਅਮਰਿੰਦਰ ਸਿੰਘ 9.5 ਸਾਲ ਪੰਜਾਬ ਦੇ ਜਿਹੜੇ ਨੇ ਉਹ ਮੁੱਖ ਮੰਤਰੀ ਵਜੋਂ ਵਿਚਰੇ ਨੇ। ਕਿਤੇ ਨਾ ਕਿਤੇ ਜਿਹੜੀ ਦੂਜੀ ਟਰਮ ਸੀ, ਸ਼ੰਕੇ ਜਿਹੜੇ ਕਾਂਗਰਸ ਨੂੰ ਸਾਹਮਣੇ ਆਏ ਤੇ ਨਵਜੋਤ ਸਿੰਘ ਸਿੱਧੂ ਨੇ ਵੀ ਕਿਤੇ ਰੋਲਾ ਪਾਇਆ, ਸੈਟੀਸਫਾਈਡ ਨਹੀਂ ਸਨ ਐਮਐਲਏ, ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਸਿੰਘ ਤੋਂ ਅਸਤੀਫਾ ਲੈ ਲਿਆ ਗਿਆ ਸੀ। ਸੋ ਉਸ ਤੋਂ ਬਾਅਦ ਮੋਤੀ ਮਹਿਲ ਨੇ ਕਿਤੇ ਨਾ ਕੋਈ ਆਪਣਾ ਸਿਆਸੀ ਦਰਵਾਜ਼ਾ ਤੇ ਲੱਭਣਾ ਹੀ ਸੀ, ਕੋਈ ਬਰੂਹਾਂ ਵੱਲ ਝਾਕਣਾ ਸੀ।
ਸੋ ਨਹੀਂ ਕੀ ਮੈਂ ਬਿਲਕੁਲ ਮੈਂ ਤੁਹਾਨੂੰ ਟੋਕਦਾ ਤੇ ਜਦੋਂ ਕਾਂਗਰਸ ਨੇ ਦਬਾਅ ਪਾ ਕੇ ਸੀਐਮ ਸ਼ਿਪ ਤੋਂ ਇਹਨਾਂ ਨੂੰ ਲਾਂਭੇ ਕਰਤਾ, ਉਸ ਤੋਂ ਬਾਅਦ ਕੀ ਬੀਜੇਪੀ ਨੇ ਕੋਈ ਇਹਨਾਂ ਨੂੰ ਡਰਾਵੇ ਦੇ ਕੇ ਈਡੀ ਵਗੈਰਾ ਦੇ ਵੀ ਹਾਂ ਤੇਰੀਆਂ ਫਾਈਲਾਂ ਖੋਲ ਦਾਂਗੇ ਜਾਂ ਤੇਰੇ ਬੇਟੇ ਦੇ ਨਾਂ ਤੇ ਆਹ ਕੁਛ ਆਹ ਕੁਛ ਹੈ, ਮਤਲਬ ਜੋ ਵੀ ਤੁਹਾਨੂੰ ਪਤਾ ਈਡੀ ਜਦੋਂ ਸਰਕਾਰ ਦਬਾਅ ਬਣਾਉਂਦੀ ਹੈ ਕਿਵੇਂ ਬਣਾਉਂਦੀ ਹੈ, ਜਾਂ ਇਹ ਪਹਿਲੇ ਬੀਜੇਪੀ ਨਾਲ ਜਿਵੇਂ ਲੋਕਾਂ ਦੀ ਚਰਚਾ ਵੀ ਇਹ ਤਾਂ ਪਹਿਲੇ ਬੀਜੇਪੀ ਦਾ ਸੀਐਮ ਸੀ ਜਾਂ ਉਹ ਸੀ, ਦੋਨਾਂ ਦੇ ਵਿੱਚੋਂ ਕੀ ਸੀਗਾ ਵੀ ਇਹਨਾਂ ਨੂੰ ਬੀਜੇਪੀ ਚ ਆਉਣਾ ਪਿਆ?
ਕਿਉਂਕਿ ਜਿਹੜੀ ਤੁਸੀਂ ਗੱਲ ਕੀਤੀ ਕਿ ਬੀਜੇਪੀ ਚ ਆਉਣ ਦੀ ਗੱਲ, ਇਹ ਈਡੀ, ਤੁਸੀਂ ਵੇਖਿਆ ਵੀ 2022 ਦੀਆਂ ਚੋਣਾਂ ਦੇ ਵਿੱਚ ਕੇਜਰੀਵਾਲ ਵੀ ਗਿਣਾਉਂਦੇ ਰਹੇ ਨੇ ਸਟੇਜਾਂ ਦੇ ਉੱਪਰ ਵੀ ਕਿਹੜੇ ਕਿਹੜੇ ਖਾਤੇ ਸਨ ਇਹਨਾਂ ਦੇ, ਕਿੱਥੇ ਕਿੱਥੇ ਪੈਸੇ ਨੇ। ਤਾਂ ਬੀਜੇਪੀ ਹਰਕਤ ਵਿੱਚ ਆਈ, ਬੀਜੇਪੀ ਨੇ ਇਸ ਚੀਜ਼ ਨੂੰ ਕੈਸ਼ ਕੀਤਾ, ਕੈਸ਼ ਕੀਤਾ। ਕਿਤੇ ਨਾ ਕਿਤੇ ਡਰਾਵੇ ਉਹਨਾਂ ਨੇ ਵੀ ਅੰਦਰਲੇ ਦਿੱਤੇ, ਇਹਦੇ ਚ ਕੋਈ ਦੋ ਰਾਏ ਨਹੀਂ। ਤੁਸੀਂ ਅਖਬਾਰਾਂ 'ਚ ਬਹੁਤ ਸਾਰੀਆਂ ਖਬਰਾਂ ਵੀ ਲੱਗੀਆਂ, ਲੇਕਿਨ ਕੋਈ ਰਸਤਾ ਨਹੀਂ ਸੀ ਕੈਪਟਨ ਪਰਿਵਾਰ ਦੇ ਕੋਲ। ਫਿਰ ਕੈਪਟਨ ਜਿਹੜੇ ਅਮਰਿੰਦਰ ਸਿੰਘ ਨੇ, ਤੁਸੀਂ ਵੇਖਿਆ ਦਿੱਲੀ ਵਿੱਚ ਉਹਨਾਂ ਦੀ ਜੁਆਇਨਿੰਗ ਹੋਈ ਸੀ, ਜੇਪੀ ਨੱਡਾ ਸਨ ਉੱਥੇ, ਬਲਕਿ ਮੈਂ ਵੀ ਉੱਥੇ ਐਜ ਕਵਰੇਜ ਲਈ ਪਹੁੰਚਿਆ ਸੀ, ਮੈਨੂੰ ਯਾਦ ਹੈ। ਤਾਂ ਹੁਣ ਮਹਾਰਾਣੀ ਜਿਹੜੇ ਪਰਨੀਤ ਕੌਰ ਤੋਂ ਜਵਾਬ ਮੰਗ ਰਹੀ ਸੀ ਕਾਂਗਰਸ, ਪਿਛਲੇ ਕੁਝ ਸਮੇਂ ਤੋਂ ਰਾਜਾ ਵੜਿੰਗ ਵੀ ਉੱਚੀ ਉੱਚੀ ਬੋਲ ਰਹੇ ਸਨ, ਬਾਜਵਾ ਸਾਹਿਬ ਵੀ ਕਹਿ ਰਹੇ ਸਨ ਵੀ ਸਾਡਾ ਪਾਰਟੀ ਨਹੀਂ ਹਿੱਸਾ ਨਹੀਂ ਹੈਗਾ।
ਦੇਖੋ ਜੀ, ਮੰਗਣ ਵੀ ਕਿਉਂ ਨਾ, ਜੋ ਜਿੱਤ ਕੇ ਕਾਂਗਰਸ ਵੱਲੋਂ ਗਏ ਸੀ।
ਬਿਲਕੁਲ,
ਪਰ ਅੱਜ ਕਿਤੇ ਨਾ ਕਿਤੇ ਅੰਦਰ ਖਾਤੇ ਬੀਜੇਪੀ ਨੂੰ ਸਪੋਰਟ ਕਰ ਰਹੇ ਸੀ, ਉਹ ਸਭ ਕੁਝ ਸਾਹਮਣੇ ਵੀ ਆ ਗਿਆ। ਤੇ ਹੁਣ ਬੀਜੇਪੀ ਜੁਆਇਨ ਕਰ ਲਈ, ਕੋਈ ਵੱਡਾ ਲੀਡਰ ਲੱਗਦਾ ਵੀ ਮੋਦੀ ਸਾਹਿਬ ਜਾਂ ਅਮਿਤ ਸ਼ਾਹ ਨੇ ਹੋ ਕੇ ਇਹਨਾਂ ਨੂੰ ਜੁਆਇਨਿੰਗ ਕਰਾਇਆ ਜਾਂ ਕਿਤੇ ਨਾ ਕਿਤੇ ਇੱਕ ਖਾਨਾ ਪੂਰਤੀ ਕੀਤੀ ਹੈ, ਜਾਂ ਵਾਕਈ ਪੂਰੀ ਸਪੋਰਟ ਦੇ ਨਾਲ ਇਹਨਾਂ ਨੂੰ ਬੀਜੇਪੀ ਇੱਥੋਂ ਉਤਾਰੂਗੀ? ਮਸਲਾ ਇਹ ਹੈ।
ਮਕਬੂਲ ਜੀ, ਗੱਲ ਵੇਖੋ ਅੰਬ ਸਾਹਮਣੇ ਰੱਖਿਆ, ਅੰਬ ਜ਼ਿਆਦਾ ਤਾਂ ਵੇਖੋ ਦੇਸੀ ਭਾਸ਼ਾ 'ਚ ਚੂਸ ਕੇ ਖਾਧਾ ਜਾਂਦਾ ਹੈ। ਹੁਣ ਇਹ ਸਥਿਤੀ ਵੀ ਅੰਬ ਕੱਟ ਕੇ ਖਾਧਾ ਜਾਏਗਾ ਕਿ ਚੂਸ ਕੇ ਖਾਧਾ ਜਾਏਗਾ? ਹਾਲਾਤ ਇਸ ਤਰ੍ਹਾਂ ਬਣ ਗਏ ਨੇ। ਬੀਜੇਪੀ 'ਚ ਕੱਲ ਉਹਨਾਂ ਦੀ ਜੁਆਇਨਿੰਗ ਹੋ ਚੁੱਕੀ ਹੈ, ਲੇਕਿਨ ਜਿਹੜੇ ਸਾਡੇ 9 ਹਲਕੇ ਨੇ, ਜੇ ਮੈਂ ਗੱਲ ਕਰਾਂ ਡੇਰਾ ਬੱਸੀ ਦੀ, ਰਾਜਪੁਰਾ ਹੈ, ਸਨੌਰ ਹੈ, ਘਨੌਰ ਹੈ, ਸਮਾਣਾ ਹੈ, ਨਾਭਾ ਹੈ, ਸ਼ਤਰਾਣਾ, ਪਟਿਆਲਾ ਸ਼ਹਿਰੀ ਤੇ ਪਟਿਆਲਾ ਦਿਹਾਤੀ, 9 ਦੇ 9 ਜਿਹੜੇ ਹਲਕੇ ਨੇ ਉਹ 2022 ਵਿੱਚ ਜਿਹੜੇ ਨੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਨੇ ਤੇ 40,000 ਤੋਂ ਵੱਧ ਮਾਰਜਨ ਤੇ ਜਿੱਤੇ ਨੇ, 4.5 ਲੱਖ ਵੋਟ ਪ੍ਰਾਪਤ ਕੀਤਾ 9 ਦੇ 9 ਹਲਕਿਆਂ ਦੇ ਵਿੱਚ।
ਪਟਿਆਲੇ ਜੀ, ਰਾਜਪੁਰ, ਘਨੌਰ ਹੈ, ਜੀ, ਲੋਕ ਸਭਾ ਪਟਿਆਲਾ ਦੀਆਂ ਕੁੱਲ ਵੋਟਾਂ ਕਿੰਨੀਆਂ ਨੇ, ਕਿੰਨੇ ਹੈਗਾ?
ਲੋਕ ਸਭਾ ਦੀਆਂ ਜਿਹੜੀਆਂ ਵੋਟਾਂ ਦੀ ਹੁਣ ਚੋਣ ਕਮਿਸ਼ਨ ਦੇ ਅਕੋਰਡਿੰਗ ਇਸ ਟਾਈਮ ਜਿਹੜੀਆਂ ਹੈਗੀਆਂ ਨੇ 16,90,000 ਦੇ ਕਰੀਬ ਵੋਟਾਂ ਨੇ। ਕੁਝ ਵੋਟਾਂ ਪਾਈਪਲਾਈਨ ਦੇ ਵਿੱਚ ਨੇ, ਮੈਨੂੰ ਲੱਗਦਾ ਵੀ 17 ਲੱਖ ਤੋਂ ਵੱਧ ਸਾਡਾ ਅੰਕੜਾ ਪਾਰ ਹੋਵੇਗਾ। ਜੇ ਵੋਟ ਪੈਣ ਦੀ ਪ੍ਰਤੀਸ਼ਤਤਾ ਤੁਹਾਨੂੰ ਮੈਂ ਦੱਸਾਂ, ਪਿਛਲੇ 99 ਚ, 2004 ਦੇ ਵਿੱਚ ਸੋ ਇਹਦੇ ਵਿੱਚ ਕੀ ਆ ਰਿਹਾ ਵੀ ਜਿਹੜੀ ਵੋਟ ਪ੍ਰਤੀਸ਼ਤਤਾ ਸਾਡੀ ਆਉਂਦੀ ਹੈ, ਉਹ 11 11.5 ਲੱਖ ਤੱਕ ਪਹੁੰਚਦੀ ਹੈ।
ਪੋਲਿੰਗ ਹੁੰਦੀ ਹੈ।
ਪੋਲਿੰਗ ਹੁੰਦੀ ਹੈ, ਜਿਹਦੇ ਵਿੱਚ ਮੈਂ ਕਹਾਂਗਾ ਕਿਤੇ ਨਾ ਕਿਤੇ 70 ਦੇ ਨੇੜੇ ਤੇੜੇ ਵੀ ਪਹੁੰਚੀ ਹੈ। ਸੋ ਇਸ ਵਾਰ ਵੱਡਾ ਇਲੈਕਸ਼ਨ ਹੈ, ਦਿਲਚਸਪੀ ਹੈ, ਤੀਜੀ ਵਾਰ ਮੋਦੀ ਭਗਤ ਮੋਦੀ ਨੂੰ ਵੇਖਣਾ ਚਾਹੁੰਦੇ ਨੇ। ਸੋ ਪਟਿਆਲਾ ਵਿੱਚ ਸਾਰਾ ਸਿਨੈਰੀਓ ਬਿਲਕੁਲ ਮਕਬੂਲ ਜੀ ਹੁਣ ਬਦਲ ਚੁੱਕਿਆ।
ਹੁਣ ਵਿਕਰਮ, ਆਪਾਂ ਗੱਲ ਕਰੀਏ ਜੇ ਸਾਰੇ ਜਿਹੜੀ ਜਿੱਥੋਂ ਐਮਐਲਏ ਜਿੱਤੇ ਨੇ ਪਟਿਆਲਾ ਜ਼ਿਲ੍ਹੇ ਚੋਂ, ਸਾਰੀਆਂ ਜਗ੍ਹਾ ਤੇ ਸਾਰੀਆਂ ਸੀਟਾਂ ਤੇ ਕਬਜ਼ਾ ਆਮ ਆਦਮੀ ਪਾਰਟੀ ਦਾ, ਚੰਗੇ ਮਾਰਜਨ ਨਾਲ ਜਿੱਤੇ ਹੋਏ ਨੇ। ਫਿਰ ਕਿਸ ਤਰ੍ਹਾਂ ਟੱਕਰ ਦੇਣਗੇ ਮਹਾਰਾਣੀ ਪਰਨੀਤ ਕੌਰ ਜਾਂ ਹੋਰ ਉਮੀਦਵਾਰ ਨੇ, ਇਹਨਾਂ ਨੂੰ ਕਿਵੇਂ ਟੱਕਰ ਦੇਣਗੇ? ਦੂਜੀ ਇੱਕ ਹੋਰ ਮੈਂ ਸਵਾਲ ਨਾਲ ਹੀ ਕਰਦਾ, ਡਾਕਟਰ ਬਲਵੀਰ ਜਿਨ੍ਹਾਂ ਦੀ ਛਵੀ ਬੜੀ ਸਾਫ਼ ਸੁਥਰੀ ਹੈ ਪੰਜਾਬ ਦੇ ਵਿੱਚ ਵੱਡਾ ਨਾਮ ਹੋ ਗਏ ਨੇ, ਉਹ ਹੈਲਥ ਮਿਨਿਸਟਰ ਰਹੇ ਨੇ, ਸਾਰੀ ਜਗ੍ਹਾ ਤੇ ਚਰਚਾ ਸੀ ਵੀ ਹਾਂ ਇਹਨਾਂ ਨੂੰ ਟਿਕਟ ਮਿਲ ਜੇ ਤਾਂ ਇਹ ਸੀਟ ਕੱਢਣ ਦੇ ਯੋਗ ਨੇ।
ਬਿਲਕੁਲ
ਮਾਨ ਸਾਹਿਬ ਨੇ ਉਹਨਾਂ ਨੂੰ ਟਿਕਟ ਵੀ ਦਿੱਤੀ ਹੈ। ਹੁਣ ਕਿਸ ਤਰ੍ਹਾਂ ਕੋਈ ਤਿਕੋਣਾ ਮੁਕਾਬਲਾ ਹੋਊਗਾ ਜਾਂ ਇੱਕ ਤਰਫਾ ਹੋਊਗਾ, ਇਹਦੇ ਬਾਰੇ ਜ਼ਰੂਰ ਚਾਹੁੰਦਾ।
ਮਕਬੂਲ ਜੀ, ਬਹੁਤ ਵਧੀਆ ਸਵਾਲ ਕੀਤਾ, ਤੁਹਾਡੇ ਸਵਾਲ ਦੇ ਵਿੱਚ ਵਜਨ ਹੈ। ਦੇਖੋ, ਕੇਜਰੀਵਾਲ ਇੱਕ ISR ਦੇ ਵਿੱਚ ਰਹਿ ਚੁੱਕੇ ਨੇ, ਉਹਨੇ ਵੀ ਕਿਤੇ ਇੰਟੈਲੀਜੈਂਸ ਜਾਂ ਧਰਾਤਲ ਰਿਪੋਰਟ ਲਈ ਹੈ, ਐਵੇਂ ਨਹੀਂ ਕਿਤੇ ਮੰਤਰੀਆਂ ਨੂੰ ਝੋਕ ਦਿੱਤਾ ਗਿਆ। ਇੱਥੇ ਮੈਂ ਤੁਹਾਨੂੰ ਕੰਪੈਰੀਟਿਵ ਕਰਨਾ ਚਾਹੁੰਦਾ ਮੋਦੀ ਦੇ ਨਾਲ। ਮੋਦੀ ਨੇ 9 ਸਾਬਕਾ ਸੀਐਮ ਜਿਹੜੇ ਨੇ, ਸ਼ਿਵਰਾਜ, ਖੱਟੜ, ਸਾਰੇ ਝੋਕ ਦਿੱਤੇ ਨੇ। ਇੱਕ ਇੱਕ ਸੀਟ ਦਾ ਸਟੈਟਿਕਸ ਲਾਇਆ ਜਾ ਰਿਹਾ। 272 ਤੇ ਸਿੰਘਾਸਨ ਸੰਭਾਲਣ ਲਈ ਜ਼ੋਰ ਲੱਗਣਾ ਤੇ ਮੋਦੀ ਦੇ 370 ਲੈ ਕੇ ਚੱਲੇ ਹੋਏ ਨੇ। ਸੋ ਜਿਹੜੀ ਪਰਨੀਤ ਕੌਰ ਦੀ ਗੱਲ ਕੀਤੀ, ਕਿਤੇ ਨਾ ਕਿਤੇ ਖਾਮੀਆਂ ਘਾਟਾਂ ਜਿਹੜੀਆਂ ਨੇ, ਕਮਜ਼ੋਰੀਆਂ ਵੀ ਰਹੀਆਂ ਨੇ। ਤੁਸੀਂ ਵੇਖੋ ਵੀ ਜਿੱਤਦੇ ਕਾਂਗਰਸ ਵੱਲੋਂ ਰਹੇ ਨੇ, ਹਰਦਿਆਲ ਜਿਹੜੇ ਕੰਬੋਜ ਨੇ ਉਹਨਾਂ ਦੀ ਬਾਂਹ ਸਨ,
ਸੱਜੀਆਂ ਖੱਬੀਆਂ ਬਾਹਾਂ
ਬਾਹਾਂ ਕਮਜ਼ੋਰ ਹੋਈਆਂ। ਮਦਨ ਲਾਲ ਜਲਾਲਪੁਰ ਦੀ ਗੱਲ ਕਰਾਂ, ਕਿੱਡਾ ਵੱਡਾ ਵੋਟ ਬੈਂਕ ਕੱਢ ਕੇ ਦਿੰਦੇ ਸੀ। ਸਾਧੂ ਸਿੰਘ ਧਰਮਸੋਤ ਜੋ ਕਿ ਮਹਾਰਾਣੀ ਦੇ ਬੜੇ ਨਜ਼ਦੀਕੀ ਸਮਝੇ ਜਾਂਦੇ ਸਨ। ਲਾਲ ਸਿੰਘ ਪਰਿਵਾਰ ਦੀ ਗੱਲ ਕਰਾਂ, ਜੇ ਮੈਂ ਨਿਰਮਲ ਸਿੰਘ ਦੀ ਗੱਲ ਕਰਾਂ ਸ਼ਤਰਾਣੇ ਤੋਂ, ਰਾਜਪੁਰੇ ਦੀ ਗੱਲ ਕਰੀਏ। ਸੋ ਜਿਹੜੀਆਂ ਇਹ ਸੀਟਾਂ ਦੇ ਉੱਪਰ ਹੁਣ ਗ੍ਰਾਫ, ਹੁਣ ਪਰਨੀਤ ਕੌਰ ਦੇ ਜਿਹੜੇ ਬੂਥ ਨੇ, ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ ਵੀ 1700 ਤੋਂ ਵੱਧ ਸਾਡੇ ਬੂਥ ਨੇ ਪੂਰੇ ਲੋਕ ਸਭਾ ਹਲਕੇ ਦੇ। ਹੁਣ ਉੱਥੇ ਮੈਨ ਪਾਵਰ ਕਿਤੇ ਨਾ ਕਿਤੇ ਪਰਨੀਤ ਕੌਰ ਕੋਲ ਘਟੀ ਹੈ। ਹੁਣ ਮੈਨ ਪਾਵਰ ਦਾ ਘਾਟਾ ਕਿੱਦਾਂ ਪੂਰਾ ਹੁੰਦਾ ਹੈ? ਜੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੈਚ ਬੈਠਦਾ ਤਾਂ ਉਹੀ ਪਿੰਡਾਂ ਦੇ ਵਿੱਚ ਜਿਹੜੀ ਮੈਨ ਪਾਵਰ ਹੈ ਬੂਥ ਸੰਭਾਲਣ ਲਈ ਉਹਨਾਂ ਨੂੰ ਵਿਅਕਤੀ ਮਿਲ ਜਾਣਗੇ।
ਮਿਲ ਜਾਏਗੀ,
ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ ਉਹ ਇਸ ਵਾਰੀ ਜ਼ੋਰ ਤਾਂ ਲਾਉਣਗੇ। ਤੁਸੀਂ ਵੇਖਿਆ ਹੋਣਾ ਪਿੱਛੇ ਜੇ ਪੰਚਾਇਤੀ ਚੋਣਾਂ ਜਿਹੜਾ ਉਹ ਫਿਨਿਸ਼ ਕਰ ਦਿੱਤੀਆਂ ਗਈਆਂ ਨੇ, ਤੇ ਭਵਿੱਖ ਵਿੱਚ ਹੋਣੀਆਂ ਨੇ।
ਭੰਗ ਕਰਤੀਆਂ ਸੀ ਪਹਿਲਾਂ ਹੋਣੀਆਂ। ਹਾਂ,
ਹੁਣ ਸਰਪੰਚੀ ਦੇ ਵਿੱਚ ਕੀ ਹੈ ਵੀ ਇੱਕ ਇੱਕ ਪਿੰਡ ਦੇ ਵਿੱਚ ਪੰਜ ਪੰਜ ਲਾਣੇਦਾਰ ਜਿਹੜੇ ਨੇ ਪੱਟਾਂ ਨੂੰ ਤੇਲ ਲਾਈ ਬੈਠੇ ਨੇ, ਸਰਪੰਚੀ ਲੜਨੀ ਆ ਤਾਂ ਕੋਸ਼ਿਸ਼ ਕਰਨਗੇ ਆਪਣੇ ਆਪਣੇ ਬੂਥਾਂ ਤੇ ਪੂਰਾ ਜੋਸ਼ੀਲੇ ਢੰਗ ਦੇ ਨਾਲ ਵੋਟ ਪਾਉਣ ਦੀ ਕੋਸ਼ਿਸ਼ ਕਰਨਗੇ। ਇਦਾਂ ਹੀ ਨਗਰ ਨਿਗਮ ਦੀਆਂ 5 ਚੋਣਾਂ ਡਿਊ ਨੇ। ਤੋਂ ਸ਼ਹਿਰਾਂ ਵਿੱਚ ਵੀ ਜਿਵੇਂ ਮੰਨ ਲਓ ਵੀ ਹੁਣ ਪਟਿਆਲਾ ਦੀ ਗੱਲ ਕਰੀਏ, ਪਟਿਆਲਾ ਵਿੱਚੋਂ ਵੀ ਪੰਜ ਪੰਜ ਉਮੀਦਵਾਰ ਨੇ ਐਮਸੀ ਦੇ ਤੇ ਜ਼ੋਰ ਲਾਣਗੇ। ਸੋ ਮੈਨ ਪਾਵਰ ਦੀ ਗੱਲ ਕਰੀਏ, ਅੱਜ ਦੀ ਡੇਟ ਵਿੱਚ ਮੈਨ ਪਾਵਰ ਦੇ ਨੰਬਰ 1 ਦੇ ਵਿੱਚ ਆਮ ਆਦਮੀ ਪਾਰਟੀ ਹੈ, ਦੂਜੇ ਨੰਬਰ ਤੇ ਅਕਾਲੀ ਦਲ ਦਾ ਵਰਕਰ ਸ਼ੇਰ ਹੈ, ਯੋਧੇ ਨੇ, ਖੜਨ ਵਾਲੇ ਵੀ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਕਿਉਂਕਿ 30% ਤੋਂ ਕਦੀ ਡਾਊਨ ਫਾਲ ਅਕਾਲੀ ਦਲ ਗਿਆ ਨਹੀਂ।
ਨਹੀਂ ਆਇਆ।
ਜਦੋਂ ਚੰਦੂਮਾਜਰਾ ਨੇ ਵੀ ਇਲੈਕਸ਼ਨ ਲੜਿਆ, ਦੀਪਿੰਦਰ ਢਿੱਲੋਂ ਨੇ ਵੀ ਲੜਿਆ, ਰਖੜਾ ਸਾਹਿਬ ਵੀ ਲੜੇ, ਪਿਛਲੇ ਇਲੈਕਸ਼ਨ ਦੀ ਸਾਰੀ ਆਪਾਂ ਐਵਰੇਜ ਕੱਢੀਏ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਵਰਕਰ ਹੈ ਉਹ ਤਗੜਾ ਹੈ, ਜ਼ੋਰ ਲਾਉਣਗੇ, ਕਿਉਂਕਿ ਇੱਥੇ ਚੇਅਰਮੈਨੀਆਂ ਵੀ ਤੁਹਾਨੂੰ ਪਤਾ ਪਿੱਛੇ ਦੇ ਵੰਡ ਦਿੱਤੀਆਂ ਗਈਆਂ ਨੇ। ਇਹ ਵੀ ਕਿਹਾ ਸੀ ਕੇਜਰੀਵਾਲ ਨੇ ਵੀ ਪੁਰਾਣੇ ਵਰਕਰ ਨਾਰਾਜ਼ ਨੇ, ਉਹਨਾਂ ਦੇ ਨਾਲ ਮੇਲ ਜੋਲ ਵਧਾਇਆ ਜਾਵੇ। ਸੋ ਅਜੇ ਪਰਨੀਤ ਕੌਰ ਦੇ ਰਸਤੇ ਦੇ ਵਿੱਚ ਕੰਡੇ ਨਜ਼ਰ ਆ ਰਹੇ ਨੇ।
ਹੈਗੇ। ਤੁਸੀਂ ਕਿਹਾ ਵੀ ਪੰਜ ਪੰਜ ਸਰਪੰਚ ਖੜਨ ਨੂੰ ਫਿਰਦੇ ਆ, ਵੀ ਜ਼ੋਰ ਪੂਰਾ ਲਾਉਣਗੇ, ਐਮਸੀ ਇਲੈਕਸ਼ਨ ਅੱਗੇ ਆਉਣੀ, ਉਹਦੇ ਵਿੱਚ ਵੀ ਐਮਸੀ ਜ਼ੋਰ ਲਾਉਣਗੇ ਵੀ ਅਸੀਂ ਵੱਧ ਕੰਮ ਕੀਤਾ। ਤੁਹਾਨੂੰ ਫਿਰ ਇਹ ਨਹੀਂ ਲੱਗਦਾ ਵੀ ਜਿਹੜੇ ਐਮਪੀ ਦੇ ਚਿਹਰੇ ਪੰਜ ਸੀਗੇ ਤੇ ਉਹ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਰੋਸ ਨਹੀਂ ਹੋਊਗਾ ਵੀ ਹਾਂ ਅਸੀਂ ਜ਼ੋਰ ਲਾ ਰਹੇ ਸੀ, ਹਲਕਾ ਜ਼ਿਲ੍ਹਾ ਪਟਿਆਲਾ, ਹਲਕਾ ਪਟਿਆਲਾ ਕਰਕੇ, ਲੋਕ ਸਭਾ ਹਲਕਾ ਪਟਿਆਲਾ ਕਰਕੇ ਬੋਰਡ ਲੱਗੇ ਹੋਏ ਸੀ ਯੂਕੇ ਵਾਲੇ ਦੇ।
ਬਿਲਕੁਲ ਜੀ।
ਇਸੇ ਤਰ੍ਹਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਹਡਾਣਾ ਸਾਹਿਬ ਵੀ ਹੈਗੇ ਸੀ ਤੇ ਉਸੇ ਤਰ੍ਹਾਂ ਢਿੱਲੋਂ ਫਨ ਵਰਲਡ ਵਾਲੇ ਸੀ। ਚਾਰ ਪੰਜ ਬੰਦਿਆਂ ਦੇ ਚਿਹਰੇ ਪਹਿਲਾਂ ਮਤਲਬ ਕੀਤੇ ਗਏ ਨੇ ਫਲੈਸ਼ ਵੀ ਹਾਂ ਇਹ ਬੰਦੇ ਨੂੰ ਵੀ ਟਿਕਟ ਮਿਲ ਸਕਦੀ ਹੈ, ਇਹਨੂੰ ਵੀ ਮਿਲ ਸਕਦੀ ਹੈ, ਉਹ ਵੀ ਚਾਹਵਾਨ ਸੀ, ਤੇ ਹੁਣ ਕਿਤੇ ਨਾ ਕਿਤੇ ਘਾਟਾ ਨਹੀਂ ਜਾਊਗਾ ਵੀ ਇੱਕ ਜਿੱਤੇ ਜਿਤਾਏ ਮੰਤਰੀ ਨੂੰ ਯਾਰ ਤੁਸੀਂ ਹੋਰ ਪਾਵਰ ਦੇ ਰਹੇ ਹੋ, ਤੇ ਜਿਹੜੇ ਬੰਦੇ ਆਮ ਹੈਗੇ ਅਸੀਂ ਜਾਂ ਆਮ ਲੋਕਾਂ ਦੀ ਇਹ ਪਾਰਟੀ ਹੈ, ਕਹਿੰਦੇ ਵੀ ਆਮ ਆਦਮੀ ਪਾਰਟੀ ਆਮ ਲੋਕਾਂ ਦੇ, ਫਿਰ ਆਮ ਬੰਦਾ ਨਹੀਂ ਮਿਲਿਆ।
ਬਿਲਕੁਲ। ਮੈਂ ਦੇਖੋ, ਜਿਹੜੀ ਤੁਸੀਂ ਗੱਲ ਕੀਤੀ ਮੇਰੀ ਸਿਆਸੀ ਨਜ਼ਰ ਤੋਂ 48 ਦੇ ਕਰੀਬ ਨਾਵਾਂ ਦੀ ਸੂਚੀ ਪਹੁੰਚੀ ਸੀ, 8 ਸੀਟਾਂ ਦਾ ਐਲਾਨ ਹੋਇਆ। ਇਹ ਮੈਨੂੰ ਲੱਗਦਾ ਵੀ ਬਲੰਡਰ ਮਿਸਟੇਕ ਸੀ ਪਾਰਟੀ ਦੀ। ਜੇਕਰ ਦੋ ਵਿਅਕਤੀ ਤਿਆਰ ਕਰਨੇ ਚਾਹੀਦੇ ਸੀ, ਉਹਨਾਂ ਨੂੰ ਵਾਚ ਕਰਨਾ ਚਾਹੀਦਾ ਸੀ। ਜਦੋਂ ਸਰਕਾਰ ਬਣ ਗਈ ਸੀ, ਜਦੋਂ ਨੂੰ ਪਤਾ ਸੀ ਵੀ 2024 ਦੇ ਵਿੱਚ ਇਲੈਕਸ਼ਨ ਡਿਊ ਨੇ, ਫਿਰ ਫਲੈਕਸਾਂ ਤੇ ਬੋਰਡਾਂ ਦੇ ਵਿੱਚ ਲਾ ਕੇ ਉਹ ਚਿਹਰੇ ਉਭਾਰੇ ਗਏ ਨੇ, ਫਿਜ਼ੀਕਲੀ ਨਹੀਂ ਸਨ।
ਦਿਓ ਹਾਂ।
ਇੱਕ ਸਰੀਰ ਕਿਤੇ ਜਾਂਦਾ ਹੈ, ਵਿਚਰਦਾ ਹੈ, ਇਲਾਕਿਆਂ 'ਚ ਜਾਂਦਾ ਹੈ, ਦੁੱਖਾਂ ਸੁੱਖਾਂ 'ਚ ਜਾਂਦਾ ਹੈ, ਹੋਰ ਕਿਤੇ ਜਾਂਦਾ ਹੈ। ਸੋ ਇਹ ਛੋਟੇ ਛੋਟੇ ਜਿਹੜੇ ਫੰਕਸ਼ਨਾਂ ਵਿੱਚ ਜਾ ਕੇ ਜਾਂ ਮੀਡੀਆ ਵਿੱਚ ਹਲਕੀਆਂ ਜਿਹੀਆਂ ਨਿਊਜ਼ ਖਬਰਾਂ ਲੱਗੀਆਂ ਜਾਂ ਕਬੱਡੀ ਟੂਰਨਾਮੈਂਟ ਤੇ ਚਲੇ ਗਏ, ਉਹਨਾਂ ਦੇ ਘਰ ਗਏ, ਦੁੱਖਾਂ ਤੇ ਪਹੁੰਚ ਗਏ, ਉੱਥੇ ਪਹੁੰਚ ਗਏ, ਉਹ ਕੋਈ ਸਿਆਸੀ ਗ੍ਰਾਫ ਉੱਚਾ ਕਰਨ ਵਾਲੀ ਗੱਲਾਂ ਨਹੀਂ, ਉਹ ਸਿਰਫ ਇੱਕ TRP ਹੈ।
ਤੇ TRP ਤਾਂ ਫਿਰ ਇਹਨਾਂ ਦਾ ਪੇਸ਼ਾ ਹੈ, ਛੋਟਾ ਕੰਮ ਕਰਕੇ ਵੱਡਾ ਪੋਸਟਰਾਂ ਤੇ ਦਿਖਾਉਣਾ, ਉਹ ਤਾਂ ਪਹਿਲਾਂ ਤੋਂ ਹੀ ਹੈ। ਹੁਣ ਵੀ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਵੱਡੇ ਵੱਡੇ ਬੋਰਡ ਲਾਤੇ, ਕੰਮ ਸ਼ਾਇਦ ਘੱਟ ਹੋਵੇ। ਇਸੇ ਤਰ੍ਹਾਂ ਯੂਕੇ ਨੂੰ ਉਭਾਰਿਆ ਗਿਆ, ਇਸੇ ਤਰ੍ਹਾਂ ਢਿੱਲੋਂ ਨੂੰ ਉਭਾਰਿਆ ਗਿਆ, ਪਰ ਉਹਦਾ ਕਿਤੇ ਨਾ ਕਿਤੇ ਖਮਿਆਜਾ ਨਹੀਂ ਭੁਗਤਣਾ ਪਊਗਾ।
ਬਿਲਕੁਲ, ਖਮਿਆਜੇ ਦੀ ਤੁਹਾਨੂੰ ਇੱਥੇ ਵੀ ਦੱਸ ਦਿੰਦਾ ਵੀ ਪਰਨੀਤ ਕੌਰ ਠੀਕ ਹੈ ਵੀ ਅਜੇ ਬੀਜੇਪੀ ਚ ਆਏ ਨੇ, ਅਜੇ ਟਿਕਟ ਵੀ ਫਿਊਚਰ 'ਚ ਖੜੀ ਹੈ ਕਿ ਟਿਕਟ ਪਰਿਵਾਰ ਦੇ ਕਿਹੜੇ ਸਦੱਸਿਆਂ ਨੂੰ ਮਿਲਦੀ ਹੈ, ਕਿਹਨੂੰ ਮਿਲਦੀ ਹੈ। ਹੁਣ ਲੋਕ ਸਭਾ ਹਲਕੇ ਦੇ ਤੁਹਾਨੂੰ ਇੱਕ ਮੈਂ ਹੋਰ ਵੀ ਝਾਤ ਪਾਉਣਾ ਚਾਹੁੰਦਾ ਵਾਂ, ਸਾਡੇ 70,000 ਦੇ ਕਰੀਬ ਸਾਡੇ ਮੁਲਾਜ਼ਮ ਨੇ ਲੋਕ ਸਭਾ ਪਟਿਆਲਾ ਸੀਟ ਦੇ ਉੱਪਰ।
15,000 ਤੇ ਸਾਡਾ ਟੀਚਰ ਹੈ ਪ੍ਰਾਇਮਰੀ ਤੇ ਸੈਕੰਡਰੀ। ਪਟਿਆਲਾ 1 2 ਦੇ ਵਿੱਚ ਕਿੰਨੇ ਮੁਲਾਜ਼ਮ ਬੈਠੇ ਨੇ? ਪੰਜਾਬ police ਹੈੱਡ ਆਫਿਸ ਸਾਡਾ ਵਾਟਰ ਸਪਲਾਈ ਸੈਨੀਟੇਸ਼ਨ ਦਾ ਇੱਥੇ ਹੈ, ਬਿਜਲੀ ਬੋਰਡ ਦਾ ਹੈੱਡ ਆਫਿਸ ਇੱਥੇ ਹੈ।
ਤੇ ਫਿਰ ਮੁਲਾਜ਼ਮ ਕਿੱਧਰ ਜਾਊਗਾ, ਕਿੱਧਰ ਨੂੰ?
ਮੁਲਾਜ਼ਮਾਂ ਦੇ ਕਿਤੇ ਨਾ ਕਿਤੇ ਨਾਰਾਜ਼ਗੀਆਂ ਜਿਹੜੀਆਂ ਨੇ ਉਹਨਾਂ ਦੇ ਮਨਾਂ ਵਿੱਚ ਘਰ ਕੀਤੀਆਂ ਹੋਈਆਂ ਨੇ, ਡੀਏ ਨੂੰ ਲੈ ਕੇ ਨੇ। ਠੀਕ ਹੈ, ਭਗਵੰਤ ਮਾਨ ਸਰਕਾਰ ਨੇ ਬਿੱਲ ਜ਼ੀਰੋ ਦੇ ਮਾਮਲੇ 'ਚ ਵੋਟ ਪਾਏਗੀ, ਨੌਕਰੀਆਂ ਵੀ ਦਿੱਤੀਆਂ, ਭ੍ਰਿਸ਼ਟਾਚਾਰ ਦੀ ਮੁਹਿੰਮ ਹੈ, ਨਸ਼ਿਆਂ ਦੇ ਮਾਮਲੇ ਵਿੱਚ ਵੀ ਕਿਤੇ ਨਾ ਕਿਤੇ ਬਹੁਤ ਕੁਝ ਹੋਇਆ। ਸੋ ਗੱਲ ਹੈਗੀ ਵੀ ਜਿਹੜਾ ਮੁਲਾਜ਼ਮ ਦਬਕਾ ਹੈ ਉਹ ਕਿਤੇ ਨਾ ਕਿਤੇ ਮੂਵ ਕਰਦਾ ਹੈ। ਸੋ ਇਸ ਵਾਰੀ ਜਿਹੜੇ 60-70 ਹਜ਼ਾਰ ਮੁਲਾਜ਼ਮ ਨੇ ਲੋਕ ਸਭਾ ਪਟਿਆਲਾ ਹਲਕੇ ਦੇ ਵਿੱਚ, ਆਮ ਲੋਕਾਂ ਨੂੰ ਸ਼ਾਇਦ ਨਹੀਂ ਪਤਾ, ਮੈਂ ਨੌਲੇਜ ਵਾਧਾ ਕਰਨਾ ਚਾਹੁੰਦਾ, ਉਹਨਾਂ ਦਾ ਵੀ ਮਨ ਕਿਤੇ ਨਾ ਕਿਤੇ ਹੋਏਗਾ, ਭਾਵੇਂ ਕੋਈ ਇਲੈਕਸ਼ਨ ਡਿਊਟੀ ਤੇ ਨੇ, ਉਹਨਾਂ ਦੇ ਪਰਿਵਾਰ ਨੇ, ਇੱਕ ਇੱਕ ਬੰਦੇ ਨਾਲ ਇੱਕ ਚਾਰ ਚਾਰ ਮੈਂਬਰ ਜੁੜੇ ਹੋਏ ਨੇ।
2.5-3 ਲੱਖ ਵੋਟ ਨੂੰ ਇਫੈਕਟ ਕਰਦੇ ਆ।
ਕਰਦੇ ਨੇ। ਦੂਜੀ ਗੱਲ, ਨੌਜਵਾਨਾਂ ਦੀ ਵੋਟ ਹੈ ਜਿਹੜੀ ਪਟਿਆਲਾ ਹਲਕੇ ਦੇ ਵਿੱਚ, ਉਹ ਵੀ 2-2.5 ਲੱਖ ਤੋਂ ਉੱਪਰ ਹੋ ਸਕਦੀ ਹੈ। ਦੇਖੋ, ਉਹਦੇ ਵਿੱਚ ਜਿਹੜੇ ਬਹੁਤ ਸਾਰੇ ਬੰਦੇ ਨੇ ਸਿੱਧੂ ਮੂਸੇਵਾਲੇ ਦੇ ਫਾਲੋਅਰਸ ਵੀ ਰਹੇ ਨੇ। ਨੌਜਵਾਨਾਂ ਦੇ ਮਨਾਂ ਵਿੱਚ ਵੀ ਸਰਕਾਰਾਂ ਨੂੰ ਕੁਝ ਪਾਣਾ ਪਏਗਾ। ਜੇ ਪਰਨੀਤ ਕੌਰ ਬਰੂਹਾਂ ਤੇ ਜਾਂਦੀ ਹੈ, ਡਾਕਟਰ ਬਲਵੀਰ ਜਾਂਦੇ ਨੇ, ਕਾਂਗਰਸ ਜਾਂਦੇ ਨੇ, ਉਹਨਾਂ ਦੇ ਮਾਤਾ ਪਿਤਾ ਨੇ ਜਵਾਬ ਮੰਗਣਾ ਵੀ ਸਾਡੇ ਬੱਚੇ ਕੋਲ ਡਿਗਰੀਆਂ ਨੇ, ਡਿਪਲੋਮੇ ਨੇ, ਅਸੀਂ ਕਿੱਧਰ ਜਾਈਏ ਜੀ? ਸੋ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪ੍ਰਭਾਵ ਪਾ ਰਹੀਆਂ ਨੇ। ਉਧਰੋਂ ਜਿਵੇਂ ਮੋਦੀ ਦੀ ਸ਼ਖਸੀਅਤ ਹੈਵੀ ਹੈ, ਐਦਾਂ ਹੀ ਭਗਵੰਤ ਮਾਨ, ਠੀਕ ਹੈ ਵੀ ਬੇਦਾਗ ਨੇ, ਸਰਕਾਰ ਨੂੰ ਬੜੇ ਸੁਚੱਜੇ ਤਰੀਕੇ ਨਾਲ ਚਲਾ ਰਹੇ ਨੇ, ਪਰ ਕਿਤੇ ਨਾ ਕਿਤੇ ਉਹ ਫੈਕਟਰ ਜਿਹੜਾ ਹੈਗਾ ਭਗਵੰਤ ਮਾਨ ਵਾਲਾ, ਅਜੇ ਇਲੈਕਸ਼ਨ ਦੇ ਵਿੱਚ ਪਤਾ ਲੱਗੇਗਾ ਵੀ ਭਗਵੰਤ ਮਾਨ ਦੀ ਜਿਹੜੀ ਪੱਗ ਹੈ ਉਹਦੇ ਨਾਲ ਜਿਵੇਂ ਆਪਾਂ ਕਹਿੰਦੇ ਵੀ 52 ਰਾਜੇ ਆ ਗਏ ਸੀ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਨਾਲ,
ਵੀ ਉਹ ਤਰਦੇ ਆ ਜਾਂ ਡੁੱਬਦੇ ਆ?
ਡੁੱਬਦੇ ਆ।
ਵਿਕਰਮ ਭਾਈ, ਬਿਲਕੁਲ ਠੀਕ ਹੈ। ਬੀਜੇਪੀ ਦੀ ਤਾਂ ਆਪਾਂ ਕਰ ਹੀ ਲਈ ਗੱਲ ਮਹਾਰਾਣੀ ਪਰਨੀਤ ਕੌਰ ਦੀ। ਅੱਜ ਮੇਅਰ ਸੀਗਾ ਉਹਨਾਂ ਦਾ ਸੰਜੀਵ ਬਿੱਟੂ, ਉਹ ਵੀ ਉਹਨਾਂ ਦੀਆਂ ਉਪਲਬਧੀਆਂ ਗਿਣਾਉਂਦੇ ਨਜ਼ਰ ਆਏ ਨੇ ਜਦੋਂ ਉਹਨਾਂ ਨੂੰ ਜੁਆਇਨ ਕੀਤਾ, ਵੀ ਬੜੇ ਬੜੇ ਕੰਮ ਉਹਨਾਂ ਨੇ ਉਸ ਸਮੇਂ 'ਚ ਕੀਤੇ ਹੈ ਜਦੋਂ ਵਿਦੇਸ਼ ਰਾਜ ਮੰਤਰੀ ਸੀ। ਉਸ ਤੋਂ ਬਾਅਦ ਤੁਸੀਂ ਗੱਲ ਕਰਤੀ ਆਮ ਆਦਮੀ ਪਾਰਟੀ ਦੀ, ਡਾਕਟਰ ਬਲਬੀਰ ਨੂੰ ਉਤਾਰਤਾ। ਆਪਾਂ ਗੱਲ ਕਰੀਏ ਕਾਂਗਰਸ ਦੀ। ਕਾਂਗਰਸ ਜੇ ਅਕਾਲੀ ਦਲ ਦੀ ਜੁਆਇਨਿੰਗ ਨਹੀਂ ਹੁੰਦੀ ਤਾਂ ਅਕਾਲੀ ਦਲ ਵੀ ਆਪਣਾ ਕੈਂਡੀਡੇਟ ਖੜਾ ਕਰੂਗਾ। ਇਹ ਦੋਨਾਂ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਜੇ ਅਕਾਲੀ ਦਲ ਦੀ ਜੁਆਇਨਿੰਗ ਨਹੀਂ ਹੁੰਦੀ, ਅਕਾਲੀ ਦਲ ਇੱਥੋਂ ਲੜਦਾ ਹੈ, ਤਾਂ ਮੁਕਾਬਲਾ ਫਿਰ ਚਕੋਨਾ ਵੀ ਹੋ ਜਾਏਗਾ, ਤਿਕੋਨਾ ਤੇ ਬਣ ਹੀ ਜਾਣਾ। ਕਾਂਗਰਸ ਜੇ ਅਲਾਈਅੰਸ ਹੁੰਦਾ ਹੈ ਤਾਂ
ਤਿਕੋਨਾ,
ਨਹੀਂ ਤੇ ਚਕੋਨਾ। ਹੁਣ ਤੁਸੀਂ ਜਿਹੜੀ ਗੱਲ ਕਾਂਗਰਸ ਦੀ ਚਰਚਾ ਛੇੜੀ ਹੈ, ਕਾਂਗਰਸ ਕੋਲ ਹੁਣ ਕੈਪਟਨ ਅਮਰਿੰਦਰ ਸਿੰਘ ਵੱਡਾ ਫੇਸ ਪਰਿਵਾਰ ਦੇ ਵਿੱਚੋਂ, ਪਰਨੀਤ ਕੌਰ ਸਨ, ਉਹ ਜਾ ਚੁੱਕੇ ਨੇ। ਹੁਣ ਜਿਹੜੇ ਨਾਵਾਂ ਨੂੰ ਅੱਗੇ ਲਿਆਂਦਾ ਜਾ ਰਿਹਾ, ਉਭਾਰੇ ਜਾ ਰਹੇ ਨੇ, ਸਰਦਾਰ ਲਾਲ ਸਿੰਘ 8 ਵਾਰ ਐਮਐਲਏ ਰਹੇ ਨੇ, 2 ਵਾਰ ਮੰਤਰੀ ਦੇ ਸਭ ਤੋਂ ਵੱਡਾ ਮਹਿਕਮਾ ਮੰਡੀਕਰਨ ਬੋਰਡ ਦੇ ਚੇਅਰਮੈਨ ਵਜੋਂ ਵਿਚਰ ਚੁੱਕੇ ਨੇ। ਸਿਆਸੀ ਧੁਰੰਧਰ, ਦੂਰ ਅੰਦੇਸ਼ੀ ਵਾਲੇ ਗਿਆਨਵਾਨ ਮੰਨੇ ਜਾਂਦੇ ਨੇ, ਜਿਨ੍ਹਾਂ ਨੇ ਆਪਣੇ ਬੱਚੇ ਨੂੰ ਸਨੌਰ ਤੋਂ ਚੱਕ ਕੇ ਸਮਾਣੇ ਤੇ ਜਿਤਾ ਲਿਆ ਸੀ।
ਵੱਡਾ ਨਾਮ ਹੈ।
ਇਦਾਂ ਹੀ ਜਿਹੜਾ ਹੈਗਾ ਹੋਰ ਚਿਹਰਿਆਂ ਦੇ ਨਾਮ ਆ ਰਹੇ, ਹਰਦਿਆਲ ਕੰਬੋਜ ਦਾ ਨਾਮ ਆ ਰਿਹਾ, ਕਿਉਂਕਿ ਹੁਣ ਜਿਹੜੇ ਇਲੈਕਸ਼ਨ ਨੇ ਉਹ ਜਾਤੀ ਸਮੀਕਰਨ ਦੇ ਆਧਾਰ ਤੇ ਨੇ। ਕੰਬੋਆਂ ਦੀ ਵੋਟ ਦੀ ਗੱਲ ਕਰੀਏ ਤੇ ਕੰਬੋ ਬਰਾਦਰੀ ਦੀ ਵੋਟ ਵੱਡਾ ਵੋਟ ਬੈਂਕ ਹੈ ਪਟਿਆਲਾ।
ਲੋਕ ਸਭਾ ਹਲਕਾ ਦੇ ਵਿੱਚ ਤੁਸੀਂ ਵੇਖੋ, ਇਧਰੋਂ ਘਨੌਰ ਲਾ ਲਓ, ਸਨੌਰ ਲਾ ਲਓ, ਰਾਜਪੁਰਾ ਲਾ ਲਓ, ਸਮਾਣੇ ਦੇ ਕੁਝ ਪਿੰਡਾਂ ਦੇ ਇਲਾਕੇ ਲਾ ਲਓ, ਸ਼ਤਰਾਣਾ ਦੇ ਵਿੱਚ ਕਿੱਡੀ ਵੱਡੀ ਬੈਲਟ ਕੰਬੋਆਂ ਦੀ ਹੈ।
ਸਨੌਰ ਦੇ ਵਿੱਚ
ਕਿਤੇ ਨਾ ਕਿਤੇ ਹਰ ਤਰ੍ਹਾਂ ਦੇ ਦਾਅ ਪੇਚ ਜਿਹੜੇ ਨੇ ਵਰਤੇ ਜਾ ਰਹੇ ਨੇ, ਜੇ ਚਿਹਰਾ ਸਾਹਮਣੇ ਨਹੀਂ ਲਿਆਂਦਾ ਜਾ ਰਿਹਾ। ਐਦਾਂ ਹੀ ਨਵਜੋਤ ਸਿੰਘ ਸਿੱਧੂ ਦੀਆਂ ਕਨਸੋਹਾਂ ਆਈਆਂ ਨੇ। ਨਵਜੋਤ ਸਿੰਘ ਸਿੱਧੂ ਦੀ ਜਿਹੜੀ ਸਿਆਸਤ ਹੈ ਉੱਥੇ ਹੀ ਭਖਦੀ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਹੀ ਉਹਨਾਂ ਦਾ ਚੁੱਲ੍ਹਾ ਜਿਹੜਾ ਸਿਆਸੀ ਚੁੱਲ੍ਹਾ ਗਰਮ ਰਿਹਾ, ਜਿੱਥੋਂ ਲੋਕ ਸਭਾ ਦੇ ਮੈਂਬਰ ਵੀ ਬਣ ਕੇ ਗਏ, ਵਿਧਾਨ ਸਭਾ 'ਚ ਐਮਐਲਏ ਵੀ ਬਣੇ ਤੇ ਦੋ ਵਾਰੀ ਮੰਤਰੀ ਜਿਹੜੇ ਨੇ, ਮਹਿਕਮੇ ਉਹਨਾਂ ਕੋਲ ਬਿਜਲੀ ਬੋਰਡ ਦਾ ਵੀ ਰਿਹਾ ਤੇ ਲੋਕਲ ਬੋਰਡਸ ਵੀ ਰਹੇ। ਸੋ ਨਵਜੋਤ ਸਿੰਘ ਸਿੱਧੂ ਦੀ ਘਰਵਾਲੀ ਦੀ ਵੀ ਗੱਲਾਂ ਚੱਲ ਰਹੀਆਂ ਨੇ। ਅਜੇ ਕਾਂਗਰਸ, ਮੈਨੂੰ ਲੱਗਦਾ ਵੀ ਅਜੇ ਕਾਂਗਰਸ ਨੇ ਕੋਈ ਤੈਅ ਨਹੀਂ ਕੀਤਾ, ਨਾ ਹੀ ਇਦਾਂ ਦੀ ਕੋਈ ਖਬਰ ਆ ਰਹੀ ਹੈ, ਪਰ ਲੇਕਿਨ ਕਿਤੇ ਨਾ ਕਿਤੇ ਲੋਕਾਂ ਨੂੰ ਐਚਪੀ ਲੱਗੀ ਹੋਈ ਹੈ ਵੀ ਕੌਣ ਹੋ ਸਕਦਾ ਹੈ ਕਾਂਗਰਸ ਦਾ ਚਿਹਰਾ।
ਜੀ, ਕਾਂਗਰਸ ਦੀ ਗੱਲਬਾਤ ਕੀਤੀ ਹੈ, ਸਿੱਧੂ ਸਾਹਿਬ ਦੀ ਤੁਸੀਂ ਗੱਲਬਾਤ ਕੀਤੀ ਹੈ। ਸਿੱਧੂ ਸਾਹਿਬ ਦੀ ਯਾਰ ਰਾਜਾ ਵੜਿੰਗ ਦੀ ਤਾਂ ਟਸ਼ਨ ਪਹਿਲੇ ਸਾਹਮਣੇ ਆ ਰਹੀ ਹੈ। ਉਹ ਕਹਿੰਦੇ ਇਹ ਪਾਰਟੀ ਨੂੰ ਬਹੁਤ ਨੁਕਸਾਨ ਪਹੁੰਚਾ ਰਹੇ ਸਿੱਧੂ ਸਾਹਿਬ। ਸਿੱਧੂ ਸਾਹਿਬ ਆਪਣਾ ਏਜੰਡਾ ਲੈ ਕੇ ਚੱਲੇ ਹੋਏ ਨੇ। ਜੇ ਸਿੱਧੂ ਨੂੰ ਜਾਂ ਉਹਨਾਂ ਦੀ ਵਾਈਫ ਨੂੰ ਟਿਕਟ ਮਿਲਦੀ ਹੈ, ਕੀ ਕਾਂਗਰਸ ਦਾ ਬਾਕੀ ਕੇਡਰ ਹੈ ਜਿਹੜਾ ਉਹਨਾਂ ਦੀ ਮਦਦ ਲਈ ਖੜੂਗਾ?
ਦੇਖੋ, ਉਹ ਖੜਨਾ ਪਵੇਗਾ ਪਾਰਟੀ ਦੇ ਵਿੱਚ। ਦੇਖੋ, ਆਪਸੀ ਜਿਹੜੇ ਰਿਸ਼ਤਿਆਂ ਦਾ ਜਿਹੜਾ ਤਾਣਾ ਬਾਣਾ ਪਾਰਟੀ 'ਚ ਬੁਣਿਆ ਹੁੰਦਾ, ਉਹ ਲੜਾਈ ਹੁੰਦੀ ਹੈ। ਪਰ ਲੇਕਿਨ ਅੱਜ ਤੁਸੀਂ ਵੇਖਿਆ ਹੋਣਾ ਖਬਰਾਂ ਵਿੱਚ ਆ ਰਿਹਾ ਵੀ ਸਰਦਾਰ ਲਾਲ ਸਿੰਘ, ਕੇਪੀ ਜੀ, ਇਹ ਸਾਰੇ ਜਿਹੜੇ ਬੰਦੇ ਨੇ ਕਿਤੇ ਨਾ ਕਿਤੇ ਇਕੱਠੇ ਹੋ ਕੇ ਆਪਣਾ ਉਹ ਕਰ ਰਹੇ ਨੇ, ਗਏ ਨੇ ਰਾਜਪਾਲ ਨੂੰ ਮਿਲਣ। ਤਾਂ ਇਲੈਕਸ਼ਨ ਦੇ ਵਿੱਚ ਮਜਬੂਰੀ ਹੈ, ਕਿਉਂਕਿ ਆਉਣ ਵਾਲੀ ਜਿਹੜੀ 2027 ਦੀ ਚੋਣ ਵੀ ਆਉਣੀ ਹੈ ਵਿਧਾਨ ਸਭਾ ਦੀ, ਉਹਦੇ ਵਿੱਚ ਹਰ ਬੰਦੇ ਨੇ ਆਪਣਾ ਕੈਰੀਅਰ ਵੇਖਣਾ। ਜਦੋਂ ਮਸ਼ੀਨਾਂ ਦੇ ਵਿੱਚੋਂ ਬਾਹਰ ਆਉਣੀ ਹੈ ਬਿੱਲੀ, ਤਾਂ ਉਹ ਤਾਂ ਵੇਖਣਾ ਸਟੈਟਿਕ ਸਾਰਾ, ਉਹ ਤੇ ਕੇਜਰੀਵਾਲ ਨੇ ਵੀ ਦੇਖਣਾ ਵੀ ਤੁਸੀਂ ਕਿਹਾ ਸੀ ਇੰਨੀ ਵੋਟ ਆ, ਦੇਖੋ ਤੁਹਾਡੇ ਬੂਥਾਂ ਦਾ ਹਾਲ। ਐਦਾਂ ਹੀ ਕਾਂਗਰਸ ਹਾਈ ਕਮਾਂਡ
ਕਿਹੜੇ ਹਲਕੇ ਚੋਂ ਕਿੰਨੀ ਵੋਟ ਨਿਕਲਦੀ ਹੈ, ਕਿਹੜੇ, ਸਾਰਾ ਸਾਹਮਣੇ ਆ ਜਾਣਾ,
ਸਾਹਮਣੇ ਆਏਗਾ। ਸੋ ਨਵਜੋਤ ਸਿੰਘ ਜਿਹੜੇ ਸਿੱਧੂ ਨੇ, ਜੇਕਰ ਉਹਨਾਂ ਦੇ ਪਰਿਵਾਰ ਵਿੱਚੋਂ ਵੀ ਆ ਜਾਂਦਾ ਹੈ, ਹੋ ਸਕਦਾ ਹੈ, ਕਿਉਂਕਿ ਜਿਸ ਬੰਦੇ ਨੂੰ ਟਿਕਟ ਦੇਣੀ ਹੈ ਉਹ ਕੈਪਟਨ ਵਿਰੋਧੀ ਚਿਹਰੇ ਨੂੰ ਟਿਕਟ ਦਿੱਤੀ ਜਾਏਗੀ। ਇਹ ਕਾਂਗਰਸ ਨੇ ਤੈਅ ਕਰਨਾ ਹੈ, ਕਿਉਂਕਿ ਸੋਨੀਆ ਤੇ ਰਾਹੁਲ ਕੈਪਟਨ ਤੋਂ ਨਾਰਾਜ਼ ਰਹੇ ਨੇ, ਇਧਰੋਂ ਭਗਵੰਤ ਮਾਨ ਜਿਹੜਾ ਹੈਗਾ ਇਹਨਾਂ ਦੇ ਪਿੱਛੇ ਲੱਗਿਆ ਹੋਇਆ ਹੈ, ਨਵਜੋਤ ਸਿੰਘ ਸਿੱਧੂ ਇਹਨਾਂ ਦੇ ਪਿੱਛੇ ਲੱਗਿਆ। ਸੋ ਮੋਤੀ ਮਹਿਲ ਦੇ ਨਾਲ ਵੀ ਕਿਤੇ ਨਾ ਕਿਤੇ ਜਿਹੜਾ ਉਹਨਾਂ ਨੇ ਆਪਣਾ ਪਾਲਾ ਬਣਾ ਲਿਆ ਹੋਇਆ ਭਲਵਾਨਾਂ ਦਾ, ਉਹ ਭਲਵਾਨ ਇਧਰੋਂ ਇਧਰੋਂ ਭੱਜੇ ਆ ਰਹੇ ਨੇ, ਦੌੜੇ ਆ ਰਹੇ ਨੇ। ਹੁਣ ਇਲੈਕਸ਼ਨ 'ਚ ਵੇਖਣਾ ਹੋਏਗਾ ਉਹ ਭਲਵਾਨਾਂ ਦੇ ਪੱਟਾਂ 'ਚ ਕਿੰਨੀ ਕੁ ਜਾਨ ਹੈ।
ਜੀ, ਜੇ ਬੀਜੇਪੀ ਨਾਲ ਅਲਾਇੰਸ ਹੁੰਦਾ, ਜੁੜਦੇ ਆ, ਤਾਂ ਫਿਰ ਅਕਾਲੀ ਦਲ ਤੇ ਬੀਜੇਪੀ ਰਲ ਕੇ ਜ਼ੋਰ ਲਾਉਣਗੇ ਤਾਂ ਪਾਵਰ ਸਟਰੈਂਥ ਬਣਦੀ ਹੈ, ਮਹਾਰਾਣੀ ਨੂੰ ਫਾਇਦਾ ਹੁੰਦਾ ਹੈ, ਚਿਹਰਾ ਮੋਦੀ ਦਾ, ਪਿੱਛੇ ਕੇਡਰ ਅਕਾਲੀ ਦਲ ਦਾ, ਬੀਜੇਪੀ ਸ਼ਹਿਰ ਦੇ ਵਿੱਚ ਕਵਰ ਕਰੂਗੀ, ਤਾਂ ਮਤਲਬ ਬਹੁਤ ਕੁਝ ਹੁੰਦਾ। ਜੇ ਨਹੀਂ ਉਹ ਹੁੰਦਾ ਤਾਂ ਅਕਾਲੀ ਦਲ ਕਿਹੜਾ ਚਿਹਰਾ ਲੈ ਕੇ ਆ ਸਕਦੇ?
ਦੇਖੋ, ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਦੇਖੋ ਪ੍ਰੇਮ ਸਿੰਘ ਚੰਦੂ ਮਾਜਰਾ ਤੇ ਅਨੰਦਪੁਰ ਦੇ ਵਿੱਚ ਤੁਹਾਨੂੰ ਪਤਾ ਪਹਿਲਾਂ ਹੀ ਕਿਤੇ ਨਾ ਕਿਤੇ ਦਾਅਵੇਦਾਰੀ ਉਹਨਾਂ ਦੀ, ਸੋ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੇ ਵਿੱਚ ਹੁਣ ਜਿਹੜੇ ਸੁਰਜੀਤ ਸਿੰਘ ਰਖੜਾ ਨੇ, ਉਹ ਸੀਨੀਅਰ ਲੀਡਰ ਵਜੋਂ ਵਿਚਰ ਰਹੇ ਨੇ।
ਜਿੱਤੇ ਵੀ ਉੱਥੋਂ ਪਹਿਲਾਂ।
ਤੁਸੀਂ ਵੇਖਿਆ ਵੀ ਉਹ ਪਿੱਛੇ ਜੇ ਅਮਿਤ ਸ਼ਾਹ ਦੇ ਕੋਲ ਜਾ ਕੇ ਵੀ ਆਏ ਨੇ, ਤਿੰਨੇ ਭਰਾ ਗਏ ਸੀ, ਕਿਤੇ ਨਾ ਕਿਤੇ ਚਰਚਾ ਹੋਈ ਹੈ। ਇਸ ਚਰਚਾ ਦੇ ਵਿੱਚ ਬਹੁਤ ਸਾਰੀਆਂ ਅੰਦਰਲੀਆਂ ਜਿਹੜੀਆਂ ਕਣਸੂਆਂ ਨੇ ਉਹ ਵੀ ਚੱਲ ਰਹੀਆਂ ਨੇ।
ਜੀ।
ਜੇ ਅਕਾਲੀ ਦਲ ਨੂੰ ਟਿਕਟ ਦੇਣੀ ਪਈ ਤੇ ਮੈਨੂੰ ਲੱਗਦਾ ਵੀ ਉਹਨਾਂ ਵਿੱਚੋਂ ਸੁਰਜੀਤ ਸਿੰਘ ਰਖੜਾ ਨੂੰ ਹੀ ਪਹਿਲ ਕਦਮੀ ਲਈ ਪ੍ਰੇਰਿਆ ਜਾਵੇਗਾ। ਉਹ ਟਿਕਟ ਲੈਣ ਨਾ ਲੈਣ ਉਹਨਾਂ ਤੇ ਨਿਰਭਰ ਕਰਦਾ ਹੈ, ਲੇਕਿਨ ਪਾਰਟੀ ਲਈ ਮੈਨੂੰ ਨਹੀਂ ਲੱਗਦਾ ਵੀ ਹੋਰ ਕੋਈ ਵੱਡਾ ਚਿਹਰਾ ਉਹਨਾਂ ਦੇ ਕੋਲ ਹੈਗਾ ਇਸ ਟਾਈਮ।
ਜੀ। ਹੋਰ ਕੋਈ ਗੱਲਬਾਤ ਜੇ ਆਪਾਂ ਕਰੀਏ, ਕੋਈ ਸਮੀਕਰਨ ਕਿਸ ਤਰ੍ਹਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਵੀ ਕਿਵੇਂ ਊਚ ਨੀਚ ਹੋ ਸਕਦੀ ਹੈ, ਕਿ ਹਲੇ ਇਹ ਸਭ ਮਤਲਬ ਇੱਕ ਗੱਲਾਂ ਨੇ ਜਿਹੜੀਆਂ ਹਲੇ ਖੁੱਲਣਗੀਆਂ ਨਹੀਂ ਥੋੜੇ ਸਮੇਂ?
ਮਕਬੂਲ ਜੀ, ਕਈ ਵਾਰੀ ਇਲੈਕਸ਼ਨ ਜਿੱਤਣ ਲਈ ਨਹੀਂ ਹੁੰਦਾ, ਕਈ ਵਾਰੀ ਇਲੈਕਸ਼ਨ ਦੇ ਵਿੱਚ ਮੁਕਾਬਲਾ ਵੀ ਬਣਾਇਆ ਜਾਂਦਾ ਹੈ। ਅਜੇ ਪਟਿਆਲਾ ਸੀਟ ਦੇ ਵਿੱਚ ਧਰਮਵੀਰ ਗਾਂਧੀ 1,62,000 ਵੋਟਾਂ ਲੈ ਗਿਆ ਸੀ ਆਪਣੀ ਪਾਰਟੀ ਬਣਾ ਕੇ, ਆਮ ਆਦਮੀ ਪਾਰਟੀ ਤੋਂ ਬਾਅਦ 2014 ਦੇ ਸੀਨ ਤੋਂ ਬਾਅਦ 2019 ਆਏ।
ਜਦੋਂ ਇੰਡੀਪੈਂਡੈਂਟ ਲੜੇ ਨੇ।
ਅਜੇ ਕੁਛ ਨਹੀਂ ਪਤਾ ਲੱਗਦਾ ਵੀ ਕੀ ਸਮੀਕਰਨ ਚੱਲ ਰਹੇ ਨੇ। ਜੇ ਧਰਮਵੀਰ ਗਾਂਧੀ ਆ ਜਾਂਦੇ ਨੇ ਤਾਂ ਮੈਨੂੰ ਲੱਗਦਾ ਵੀ ਮੁਕਾਬਲਾ ਬੜਾ ਫਸਵਾਂ ਬਣ ਜਾਵੇਗਾ। ਰਹੀ
ਪਰਸਨਲ ਤੌਰ ਤੇ ਉਹਨਾਂ ਦਾ ਆਪਣਾ ਆਧਾਰ ਹੈ,
ਆਧਾਰ ਆਪਣਾ। ਉਸ ਤੋਂ ਬਾਅਦ ਹੁਣ ਜਿਹੜੀ ਰਹੀ ਗੱਲ ਵੀ ਮਹਾਰਾਣੀ ਪਰਨੀਤ ਕੌਰ ਹੈ, ਕਿਸਾਨੀ ਤੁਹਾਨੂੰ ਪਤਾ ਵੀ ਸੰਘਰਸ਼ ਚੱਲ ਰਿਹਾ, ਮਹਾਂ ਪੰਚਾਇਤ ਹੋ ਚੁੱਕੀ ਹੈ, ਕਿਸਾਨਾਂ ਦੀ ਬੜੀ ਵੱਡੀ ਵੋਟ ਹੈ, ਕਿਤੇ ਨਾ ਕਿਤੇ ਵਿਰੋਧ ਭਾਸ਼ ਵੀ ਚੱਲਣਾ ਪੈ ਸਕਦਾ ਹੈ ਬੀਜੇਪੀ ਨੂੰ।
ਜੀ ਜੀ ਜੀ।
ਪਿੰਡਾਂ ਦੇ ਵਿੱਚੋਂ ਵਿਰੋਧ ਭਾਸ਼ ਚੱਲਣਾ ਪੈ ਸਕਦਾ। ਉਸ ਵਿਰੋਧ ਭਾਸ਼ ਨੂੰ ਅਕਾਲੀ ਦਲ ਨਾਲ ਜੇ ਸਮਝੌਤਾ ਹੁੰਦਾ ਤਾਂ ਫੇਸ ਉਹਨਾਂ ਨੂੰ ਵੀ ਕਰਨਾ ਪੈਣਾ।
ਬਹੁਤ ਵੱਡੀ ਗੱਲ ਹੈ,
ਬਹੁਤ ਵੱਡੀ ਗੱਲ ਹੈ ਕਿ ਉਹ ਫੇਸ ਕਰਨਾ ਬੜਾ ਔਖਾ ਕਾਰਜ ਹੈ। ਹੁਣ ਵੇਖਣਾ ਹੋਵੇਗਾ ਵੀ ਕਿਸਾਨਾਂ ਦੀ ਵੋਟ ਕਿੱਧਰ ਨੂੰ ਡਿਵਾਈਡੇਸ਼ਨ ਹੁੰਦੀ ਹੈ, ਕਿ ਉਹ ਆਮ ਆਦਮੀ ਪਾਰਟੀ ਵੱਲ ਜਾਂਦੀ ਹੈ, ਕਾਂਗਰਸ ਨਾਲ ਵੀ ਕਿਸਾਨ ਜੁੜੇ ਹੋਏ ਨੇ, ਅਕਾਲੀ ਦਲ ਨਾਲ ਵੀ ਕਿਸਾਨ ਜੁੜੇ ਹੋਏ ਨੇ। ਸੋ ਵੇਖਣਾ ਹੋਵੇਗਾ ਵੀ ਕਿਸਾਨ ਤੇ ਨਹੀਂ ਕਿਤੇ ਪਿਛਲੀਆਂ ਚੋਣਾਂ ਵਾਂਗੂ ਇਸ ਵਾਰੀ ਸਿੰਗ ਫਸਾ ਕੇ ਖੜ ਜਾਣਾ ਵੀ ਇੱਥੋਂ ਕੋਈ ਕਿਸਾਨ ਨੇਤਾ ਖੜਾ ਦਿੱਤਾ ਜਾਵੇ।
2022 ਦੀ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡਾ ਫਾਇਦਾ ਕਿਸਾਨ ਅੰਦੋਲਨ ਦਾ ਆਮ ਆਦਮੀ ਪਾਰਟੀ ਨੂੰ ਹੋਇਆ, ਵੀ ਹੁਣ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਫਾਇਦਾ ਮਿਲ ਸਕਦਾ ਵੀ ਸੈਂਟਰ ਦੇ ਖਿਲਾਫ ਸਾਡੇ ਕਿਸਾਨ ਚੱਲ ਰਹੇ ਨੇ, ਜੇ ਬੀਜੇਪੀ ਤੇ ਅਕਾਲੀ ਦਲ ਦਾ ਸਮਝੌਤਾ ਹੁੰਦਾ ਤਾਂ ਇਹਨਾਂ ਦੇ ਖਿਲਾਫ ਵੀ ਨੈਗੇਟਿਵਿਟੀ ਆਊਗੀ ਤੇ ਸਭ ਤੋਂ ਵੱਡਾ ਫਾਇਦਾ ਆਮ ਆਦਮੀ ਵਾਲੇ ਲੈ ਸਕਦੇ। ਇਹੀ ਕਹਿਣਾ ਚਾਹੁੰਦੇ ਹੋ?
ਬਿਲਕੁਲ। ਤੁਸੀਂ ਜਿਹੜੀ ਗੱਲ ਕਰਦਾ, ਮੈਂ ਇਕੱਲੇ ਪੰਜਾਬ ਦੇ ਕਿਸਾਨਾਂ ਦੀ ਗੱਲ ਨਹੀਂ ਕਰਦਾ। 29 ਦੇ 29 ਸਟੇਟਾਂ ਵਿੱਚ ਕਿਸਾਨ ਹੈ, ਬਿਹਾਰ ਵਿੱਚ ਕਿਸਾਨ ਹੈ, ਯੂਪੀ 'ਚ ਕਿਸਾਨ ਹੈ, ਮਹਾਰਾਸ਼ਟਰ 'ਚ ਬਹੁਤ ਵੱਡੇ ਕਿਸਾਨ ਨੇ, ਹਰਿਆਣਾ ਕਿਸਾਨਾਂ ਦਾ ਘਰ ਹੈ। ਇਹ ਜੇ ਧਰਨਾ ਇਦਾਂ ਹੀ ਚੱਲਦਾ ਰਿਹਾ ਤੇ ਮੈਨੂੰ ਲੱਗਦਾ ਨੁਕਸਾਨ ਬੀਜੇਪੀ ਦੇ ਪੱਲੇ ਜਾਵੇਗਾ।
ਹਾਂ, ਪੂਰੇ ਇੰਡੀਆ ਦੀ ਗੱਲ ਕਰੀਏ
ਪੂਰੇ ਇੰਡੀਆ ਦੇ ਉਹਦੇ ਪੱਲੇ ਜਾਵੇਗਾ। ਇਸੇ ਕਰਕੇ ਹੀ ਧਰਨੇ ਨੂੰ ਇੱਥੇ ਰੋਕਣ ਦਾ ਯਤਨ ਕੀਤਾ ਗਿਆ ਸੀ ਵੀ ਜੇ ਕਿਸਾਨ ਅੱਗੇ ਜਾਣਗੇ, ਅਦਰ ਸਟੇਟ ਜਿਹੜੇ ਦੂਜੇ ਸਟੇਟ ਨੇ ਉਹ ਵੀ ਜੁੜ ਜਾਣਗੇ।
ਉਹ ਵੀ ਜੁੜ ਜਾਣਗੇ,
ਸੋ ਅਜੇ ਕਿਸਾਨਾਂ ਦੇ ਸਮੀਕਰਨ ਭਵਿੱਖ ਦੀ ਬੁੱਕਲ ਵਿੱਚ ਨੇ, ਮੰਗਾਂ ਪ੍ਰਵਾਨ ਹੁੰਦੀਆਂ ਨੇ ਕਿ ਨਹੀਂ। ਜਿਵੇਂ ਤੁਸੀਂ ਚੋਣ ਜਾਬਤੇ ਦੀ ਗੱਲ ਕੀਤੀ ਵੀ ਕੁਝ ਘੰਟੇ ਬਾਕੀ ਨੇ, ਸੋ ਦਿਲ ਦੀਆਂ ਧੜਕਣਾਂ ਜਿਹੜੀਆਂ ਨੇ ਉਹ ਤੇਜ਼
ਉਮੀਦਵਾਰਾਂ ਦੀਆਂ ਤੇਜ਼ ਹੋ ਰਹੀਆਂ ਨੇ। ਗੱਲਬਾਤ ਕਰਨ ਲਈ ਸ਼ੁਕਰੀਆ, ਪਟਿਆਲਾ ਸੀਟ ਦੀ ਗੱਲਬਾਤ ਕੀਤੀ ਹੈ, ਸੀਨੀਅਰ ਪੱਤਰਕਾਰ ਮੇਰੇ ਨਾਲ ਬੈਠੇ ਨੇ।
ਸਤਿ ਸ਼੍ਰੀ ਅਕਾਲ।
ਕਿਸ ਤਰ੍ਹਾਂ ਜਿਹੜਾ ਨਜ਼ਰੀਆ ਇਹਨਾਂ ਦਾ ਸੀ, ਆਪਣੇ ਨਜ਼ਰੀਏ ਤੋਂ ਜਿਹੜੀ ਗੱਲਬਾਤ ਕੀਤੀ ਹੈ, ਬਾਕੀ ਲੋਕਾਂ ਦੇ ਹੱਥ ਹੈ ਕਿਸ ਨੂੰ ਜਿੱਤ ਦਿੰਦੇ ਆ, ਕਿਸ ਨੂੰ ਹਾਰ ਦਿੰਦੇ ਆ। ਜਿਵੇਂ ਮਹਾਰਾਣੀ ਪਰਨੀਤ ਕੌਰ ਜੁਆਇਨ ਕਰ ਚੁੱਕੇ ਨੇ, ਹੁਣ ਅਗਲਾ ਜਿਹੜਾ ਦੇਖਣ ਵਾਲਾ ਸਮਾਂ ਵੀ ਬੀਜੇਪੀ ਤੇ ਅਕਾਲੀ ਦਲ ਸਮਝੌਤਾ ਕਰਦੇ ਆ ਜਾਂ ਜਿਹੜੇ ਕਿਸਾਨ ਸਾਡੇ ਬਰੂਹਾਂ ਤੇ ਫਿਰ ਬੈਠੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਉਹਨਾਂ ਦਾ ਫਾਇਦਾ ਜਿਹੜਾ ਆਮ ਆਦਮੀ ਪਾਰਟੀ ਨੂੰ ਹੁੰਦਾ ਜਾਂ ਕਾਂਗਰਸ ਨੂੰ ਹੁੰਦਾ। ਕਾਂਗਰਸ ਕਿਹੜੇ ਚਿਹਰੇ ਨੂੰ ਲਿਆਊਗੀ? ਜੇ ਅਕਾਲੀ ਦਲ ਦਾ ਅਲਾਇੰਸ ਨਹੀਂ ਹੁੰਦਾ ਤਾਂ ਅਕਾਲੀ ਦਲ ਵੱਲੋਂ ਕਿਹੜਾ ਚਿਹਰਾ ਹੋਊਗਾ, ਜਾਂ ਗਾਂਧੀ ਸਾਹਿਬ ਨੇ ਜਿਹੜੇ ਫਿਰ ਇੰਡੀਪੈਂਡੈਂਟ ਖੜਨਗੇ? ਸਾਰੇ ਸਮੀਕਰਨ ਨੇ ਜਿਹੜੇ ਥੋੜੇ ਦਿਨਾਂ ਦੇ ਵਿੱਚ ਇਹ ਸਾਫ਼ ਹੋ ਜਾਣਗੇ।